ਅੱਜ haqeeqat TV Punjabi ਦਾ ਕਾਫਲਾ ਹੈ ਜਿਹੜਾ ਉਹ ਪਹੁੰਚਿਆ ਹੈ ਗੁਰੂ ਕੀ ਨਗਰੀ amritsar. ਡਾਕਟਰ ਗੁਰਿੰਦਰ ਰਾਏ ਹੋਰਾਂ ਨੇ ਆਪਣਾ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਹੈ ਜਿਹੜਾ amritsar ਦੇ ਵਿੱਚ ਸ਼ੁਰੂਆਤ ਕੀਤੀ ਹੈ।
ਕ੍ਰੋਨਿਕਲ ਡਿਜ਼ੀਜ਼ ਜਿੰਨੀਆਂ ਵੀ ਨੇ, ਉਹਨਾਂ ਨੂੰ ਬਹੁਤ ਜਲਦੀ ਰਿਕਵਰੀ ਦੇ ਵਿੱਚ ਲੈ ਆਉਂਦੀ ਹੈ ਇਲੈਕਟ੍ਰੋਹੋਮਿਓਪੈਥੀ। ਸਾਡੇ ਕੋਲ ਇਸ ਤਰ੍ਹਾਂ ਦੇ ਵੀ ਰਿਜ਼ਲਟ ਨੇ ਕਿ ਉਹ ਬੈਠਾ ਬੈਠਾ ਪੇਸ਼ੈਂਟ ਵੀ ਆਪਣਾ ਜਿਹੜਾ ਉਹਨੂੰ ਰਿਜ਼ਲਟ ਦਿੱਤਾ ਹੋਇਆ ਹੈ।
ਸ਼ੂਗਰ ਮੇਰੀ ਪੱਕੀ ਠੀਕ ਹੋ ਗਈ।
ਸ਼ੂਗਰ ਪੱਕੀ ਠੀਕ ਹੋ ਗਈ?
ਕੋਈ ਗੋਲੀ ਨਹੀਂ ਲੈਣੀ ਪੈਂਦੀ ਹੁਣ।
ਪਹਿਲਾਂ ਕਿੰਨੀ ਸੀ ਸ਼ੂਗਰ ਰਹਿੰਦੀ ਤੁਹਾਡੀ?
ਪਹਿਲੋਂ ਕਾਫੀ ਦੋ ਸੌ ਤੋਂ ਉੱਤੇ ਚਲੀ ਜਾਂਦੀ ਸੀ, ਗੋਲੀ ਲੈਣੀ ਪੈਂਦੀ ਸੀ।
ਜਦੋਂ ਤੁਸੀਂ ਬੂੰਦਾਂ ਲੈਣੀਆਂ ਸ਼ੁਰੂ ਕੀਤੇ, ਕਿੰਨੇ ਟਾਈਮ ਬਾਅਦ ਇਹ ਠੀਕ ਹੋਣੀ ਸ਼ੁਰੂ ਹੋਈਆਂ?
ਇਹ ਕੋਈ ਤਕਰੀਬਨ ਪੰਦਰਾਂ ਕੁ ਦਿਨਾਂ ਦੇ ਵਿੱਚ ਵਿੱਚ ਫਰਕ ਪੈ ਗਿਆ ਸੀ।
ਤੁਹਾਡਾ ਤਜਰਬਾ ਕੀ ਹੈ ਡਾਕਟਰ ਗੁਰਿੰਦਰ ਰਾਏ ਹੋਰਾਂ ਦੇ ਨਾਲ?
ਇਹ ਜਿਹੜੀ ਦਵਾਈ ਆ ਉਹ ਹੋਰ ਕੋਈ ਨੁਕਸਾਨ ਨਹੀਂ ਕਰਦੀ ਤੇ ਮਤਲਬ ਬਿਲਕੁਲ ਠੀਕ ਕਰ ਦਿੰਦੀ, ਜੜ੍ਹ ਤੋਂ ਜੜ੍ਹ ਤੋਂ ਰੋਗ ਕੱਟ ਦਿੰਦੀ।
ਬੈਠਾ ਬੈਠਾ
ਬੈਠੇ ਬੈਠੇ ਨੂੰ ਸਾਡੇ ਕੋਲ ਕਿਡਨੀ ਪੇਨ ਨੂੰ ਲੈ ਕੇ ਕੋਈ ਪੇਸ਼ੈਂਟ ਆ ਗਿਆ, ਉਹਦੇ ਬਹੁਤ ਜ਼ਿਆਦਾ ਕਿਡਨੀ ਪੇਨ ਹੋ ਰਹੀ ਹੈ। ਪੰਜਾਂ ਮਿੰਟਾਂ ਦੇ ਵਿੱਚ ਜੋ ਪਾਣੀ ਵਾਲੀਆਂ ਬੂੰਦਾਂ ਕਹਿ ਲਓ ਜਾਂ ਡ੍ਰੌਪਸ ਕਹਿ ਲਓ, ਇਹਦੇ ਨਾਲ ਪੰਜਾਂ ਮਿੰਟਾਂ ਦੇ ਵਿੱਚ ਵੀ ਦਰਦ ਖਤਮ ਕੀਤੀ ਹੋਈ ਹੈ।
ਜਿਨ੍ਹਾਂ ਦਾ ਪੁਰਾਣਾ ਥਾਇਰਾਇਡ ਜਾਂ ਕਿਡਨੀਜ਼ ਵਗੈਰਾ ਦੀ ਜਿਹੜੀ ਪ੍ਰੋਬਲਮ ਜ਼ਿਆਦਾ ਵੱਧ ਜਾਂਦੀ ਜਿਨ੍ਹਾਂ ਦੀ, ਉਹ ਜਿਹੜੇ ਮਤਲਬ ਕਾਫੀ ਲੰਮੇ ਸਮੇਂ ਤੋਂ ਦਵਾਈਆਂ ਲੈ ਲੈ ਕੇ ਵੀ ਨਹੀਂ ਆਰਾਮ ਚ ਆ ਰਹੇ ਸੀ ਨਾ, ਉਹ ਇਹਨਾਂ ਨਾਲ ਜੁੜ ਕੇ ਬੜੀ ਜਲਦੀ ਉਹਨਾਂ ਨੂੰ ਚੰਗੇ ਕੇ ਫਾਇਦੇ ਵਧੀਆ ਮਿਲੇ।
ਕਿਸੇ ਵੀ ਤਰ੍ਹਾਂ ਦਾ ਰੋਗ ਜਿਹਨੂੰ ਨਹੀਂ ਸਮਝ ਆ ਰਹੀ ਹੈ, ਅੱਖਾਂ ਬੰਦ ਕਰਕੇ ਡਾਕਟਰ ਗੁਰਿੰਦਰ ਜੀ ਕੋਲ ਆ ਸਕਦੇ ਹੋ ਔਰ ਇਸ ਚੀਜ਼ ਦਾ ਅਸੀਂ ਦਾਅਵਾ ਕਰਦੇ ਹਾਂ, ਉਹ ਤੁਹਾਨੂੰ ਜਿਵੇਂ ਕਹਿੰਦਾ ਕਿ ਪਹਿਲੇ ਹੀ ਹਫਤੇ ਦੇ ਵਿੱਚ ਤੁਹਾਨੂੰ ਰਿਜ਼ਲਟ ਦੇਣਾ ਸ਼ੁਰੂ ਕਰ ਦਿੰਦਾ।
ਮੇਰੇ ਦਿਲ ਦੀ ਹਾਲਤ ਜਿਹੜੀ ਉਹ ਵੀ ਅੱਗੇ ਨਾਲੋਂ ਕਾਫੀ ਬਿਹਤਰ ਹੋ ਗਈ। ਠੀਕ।
ਕੀ ਹੁੰਦਾ ਸੀ ਦਿਲ ਨੂੰ?
ਦਿਲ ਤੇ ਅੱਗੇ ਇੱਕ ਪਿਆ ਸੀ ਨਾ ਉਹ ਸਟੈਂਟ ਵਗੈਰਾ, ਤੇ ਬਾਬਾ ਅੱਠ ਸਾਲ ਹੋ ਗਏ ਨੇ, ਉਹ 'ਚ ਫਿਰ ਦੁਬਾਰਾ ਪ੍ਰੋਬਲਮ ਆਈ, ਉਹੀ ਮਤਲਬ ਕਾਫੀ ਠੀਕ ਹੋਈ।
ਇਹਨਾਂ ਨਾਲ ਕਿਵੇਂ ਰਾਬਤਾ ਹੈ ਤੁਹਾਡਾ ਡਾਕਟਰ ਸਾਹਿਬ ਨਾਲ?
ਇਹ ਜੀ ਬਸ ਸਾਨੂੰ ਵਾਹਿਗੁਰੂ ਨੇ ਇਹਨਾਂ ਦਾ ਰਾਬਤਾ ਕਰਾਇਆ ਜੀ। ਡਾਕਟਰ ਗੁਰਿੰਦਰ ਜੀ ਕੋ ਕਾਫੀ ਵੱਡਾ ਅ, ਤਜਰਬਾ ਹੈਗਾ।
ਕੀ ਪ੍ਰੋਬਲਮ ਸੀ ਜੀ?
ਅ, ਮੈਨੂੰ ਫਿਸਚੂਲਾ ਦੀ ਪ੍ਰੋਬਲਮ ਸੀਗੀ, ਉਹ ਮੈਂ ਐਲੋਪੈਥੀ ਦੇ ਵਿੱਚ ਆਪਰੇਟ ਵੀ ਕਰਵਾ ਚੁੱਕਾ ਸੀ ਸੰਨ ਦੋ ਹਜ਼ਾਰ 'ਚ। ਉਸ ਤੋਂ ਬਾਅਦ ਵੀ ਦੁਬਾਰਾ ਫਿਰ ਉਹ ਕਈ ਵਾਰੀ ਹੋਇਆ, ਕਈ ਵਾਰੀ ਠੀਕ ਹੋਇਆ, ਤੇ ਮੈਂ ਅ, ਕੁਛ ਇੱਕ ਵੀਡੀਓ ਦੇਖੀਆਂ, ਵੀਡੀਓ ਤੋਂ ਬਾਅਦ ਫਿਰ ਮੈਂ ਇੱਧਰ ਇਲੈਕਟ੍ਰੋ ਹੋਮਿਓਪੈਥੀ ਦਾ ਟਰੀਟਮੈਂਟ ਕਰਾਉਣਾ ਸ਼ੁਰੂ ਕੀਤਾ। ਪ੍ਰੋਬਲਮ ਵੀ ਠੀਕ ਹੋ ਗਈ ਤੇ ਇਹ ਵੀ ਗਿਆਨ ਹੋ ਗਿਆ ਕਿ ਪ੍ਰੋਬਲਮ ਪੈਦਾ ਕਿਵੇਂ ਹੁੰਦੀ ਹੈ ਤੇ ਉਹਦਾ ਹੱਲ ਕਿਵੇਂ ਕਰਨਾ।
ਕਿੰਨੇ ਟਾਈਮ 'ਚ ਜਿਹੜੀ ਇਲੈਕਟ੍ਰੋ ਹੋਮਿਓਪੈਥੀ ਇਹ ਜਿਹੜੀ ਪੈਥੀ ਹੈ ਰਿਜ਼ਲਟ ਦੇ ਸਕਦੀ ਹੈ ਆਮ ਕਰਕੇ ਬਿਮਾਰੀਆਂ 'ਚ?
ਰਿਜ਼ਲਟਸ ਜੋ ਹੈ, ਜੋ ਉਹਨਾਂ ਦੇ ਫਿਜ਼ੀਓਲੋਜੀਕਲ ਇੰਡੀਕੇਟਰਸ ਨੇ, ਪੇਨ ਹੈ ਜਾਂ ਕੋਈ ਐਦਾਂ ਦੀ ਪ੍ਰੋਬਲਮ ਹੈਗੀ ਹੈ, ਉਹ ਤਾਂ ਵਿਦਇਨ ਅ ਵੀਕ ਹੀ ਸੋਲਵ ਹੋ ਜਾਂਦੀ ਹੈ।
ਰਿਪੋਰਟਾਂ ਕੀ ਕਹਿੰਦੀਆਂ ਨੇ?
ਰਿਪੋਰਟਸ ਬਿਲਕੁਲ ਅੱਗੇ ਨਾਲੋਂ ਕਾਫੀ ਫਰਕ ਹੈ। ਜਿਹੜੇ ਹਾਰਟ ਦੀ ਪ੍ਰੋਬਲਮ ਉਹ ਬਿਲਕੁਲ ਠੀਕ ਹੈ ਹੁਣ, ਤੇ ਲੀਵਰ ਜਿਹੜਾ ਉਹ ਟੂ ਗ੍ਰੇਡ ਤੋਂ ਵਨ ਗ੍ਰੇਡ ਤੇ ਆ ਗਿਆ।
ਉਹ ਕਿਵੇਂ ਜੀ?
ਇਹ ਇਹਨਾਂ ਦੀ ਇਲੈਕਟ੍ਰੋਹੋਮਿਓਪੈਥੀ ਮੈਡੀਸਿਨ ਵਰਤਣ ਦੇ ਨਾਲ।
ਅੱਛਾ, ਰਾਏ ਸਾਹਿਬ।
ਹਾਂਜੀ, ਰਾਏ ਸਾਹਿਬ।
ਕਿਹੜੇ ਕਿਹੜੇ ਮਰਜ਼ਾਂ ਦੇ ਵਿੱਚ ਪਹਿਲੇ ਹਫ਼ਤੇ 'ਚ ਰਿਜ਼ਲਟ ਆ ਸਕਦਾ ਹੈ?
ਸਭ ਚਾਹੂਗਾ ਸਰ। ਈਵਨ ਸਾਡੇ ਕੋਲੇ ਤਾਂ ਲਾਸਟ ਸਟੇਜ ਕੈਂਸਰ ਵੀ ਆਉਂਦਾ ਹੈ, ਜਦੋਂ ਡਾਕਟਰ ਜਿਹੜਾ ਹੈ ਹਾਂ, ਲਾਸਟ ਸਟੇਜ ਜਦੋਂ ਪੇਸ਼ੈਂਟ ਨੂੰ ਜਵਾਬ ਦੇ ਦਿੱਤਾ ਜਾਂਦਾ ਹੈ, ਜਦੋਂ ਬਿਲਕੁਲ ਜਿਹੜਾ ਹੈਗਾ ਕਹਿੰਦੇ ਸੇਵਾ ਲੈ ਲਓ, ਉਸ ਕੰਡੀਸ਼ਨ ਦੇ ਵਿੱਚ ਵੀ ਜਿਹੜੇ ਪੇਸ਼ੈਂਟਸ ਆਉਂਦੇ ਨੇ ਐਂਡ ਵਿਦ ਇਨ ਅ ਹਾਫ ਜਿਹੜਾ ਹੈਗਾ ਇੱਕ ਵੀਕ ਦੇ ਵਿੱਚ ਜਿਹੜਾ ਹੈਗਾ ਅਸੀਂ ਉਹਨੂੰ ਰਿਲੀਫ ਦਿੰਦੇ ਆ।
ਲਾਸਟ ਸਟੇਜ ਕੈਂਸਰ,
ਕੈਂਸਰ ਦੇ ਪੇਸ਼ੈਂਟ ਸੀਗੇ।
ਕਾਹਦਾ ਕੈਂਸਰ?
ਉਹਨਾਂ ਦੇ ਗਲੇ 'ਚ ਕੈਂਸਰ ਸੀ ਸਰ। ਹਾਂਜੀ ਸਰ।
ਤੇ ਜਦੋਂ ਭੇਜਿਆ ਸੀ ਕਿਸ ਕੰਡੀਸ਼ਨ 'ਚ ਸੀ?
ਸਰ ਉਹਨਾਂ ਦੀ ਆਵਾਜ਼ ਚੱਲ ਗਈ ਸੀਗੀ। ਹਾਂਜੀ, ਤੇ ਦਸ ਤੋਂ ਪੰਦਰਾਂ ਦਿਨਾਂ ਵਿੱਚ ਸਰ ਉਹਨਾਂ ਦੀ ਆਵਾਜ਼ ਵਾਪਸ ਆ ਗਈ, ਬੋਲਣ ਲੱਗ ਗਏ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ haqeeqat TV Punjabi ਦਾ ਕਾਫਲਾ ਹੈ ਜਿਹੜਾ ਉਹ ਪਹੁੰਚਿਆ ਹੈ ਗੁਰੂ ਕੀ ਨਗਰੀ amritsar, ਜਿੱਥੇ ਅੱਜ ਡਾਕਟਰ ਗੁਰਿੰਦਰ ਰਾਏ ਹੋਰਾਂ ਦਾ ਬੜਾ ਵੱਡਾ ਇਨੀਸ਼ੀਏਟ ਹੈਗਾ ਜਿਹੜਾ ਉਹਨਾਂ ਨੇ ਲਿਆ amritsar ਦੇ ਵਿੱਚ, ਕਿਉਂਕਿ ਇਸ ਵੇਲੇ ਇਲੈਕਟ੍ਰੋ ਹੋਮਿਓਪੈਥੀ ਦਾ ਜਿਹੜਾ ਫੀਲਡ ਹੈ, ਇਲੈਕਟ੍ਰੋ ਹੋਮਿਓਪੈਥੀ ਦੀ ਜਿਹੜੀ ਪੈਥੀ ਹੈ, ਉਹ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਕਰ ਰਹੀ ਹੈ। ਲੋਕ ਉਹ ਤੋਂ ਬਹੁਤ ਜ਼ਿਆਦਾ ਫਾਇਦਾ ਹੈ ਜਿਹੜਾ ਉਹ ਲੈ ਰਹੇ ਨੇ। ਇਸੇ ਲੜੀ ਦੇ ਚੱਲਦਿਆਂ ਲਗਾਤਾਰ ਵਿਸਥਾਰ ਹੈਗਾ ਇਲੈਕਟ੍ਰੋ ਹੋਮਿਓਪੈਥੀ ਫੀਲਡ ਦੇ ਵਿੱਚ ਅਸੀਂ ਕਹਿ ਲਈਏ ਕਿ ਹੋ ਰਿਹਾ। ਅੱਜ ਉਸੇ ਲੜੀ ਦੇ ਤਹਿਤ ਡਾਕਟਰ ਗੁਰਿੰਦਰ ਰਾਏ ਹੋਰਾਂ ਨੇ ਆਪਣਾ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਹੈ ਜਿਹੜਾ amritsar ਦੇ ਵਿੱਚ ਸ਼ੁਰੂਆਤ ਕੀਤੀ ਹੈ। ਇਸ ਸ਼ੁਰੂਆਤ ਦੇ ਮੌਕੇ ਦੇ ਉੱਤੇ ਬਠਿੰਡੇ ਵਾਲੇ ਪ੍ਰੋਫੈਸਰ ਪ੍ਰੋਫੈਸਰ ਬਲਜਿੰਦਰ ਸਿੰਘ ਖਾਸ ਕਰਕੇ ਇਸ ਥਾਂ ਦੇ ਉੱਤੇ ਪਹੁੰਚੇ ਨੇ। ਆਪਣੇ ਕਰ ਕਮਲਾਂ ਨਾਲ, ਆਪਣੇ ਮੁਬਾਰਕ ਹੱਥਾਂ ਨਾਲ ਉਹਨਾਂ ਨੇ ਡਾਕਟਰ ਗੁਰਿੰਦਰ ਰਾਏ ਹੋਰਾਂ ਦੇ ਇਸ ਕਲੀਨਿਕ ਦਾ ਉਦਘਾਟਨ ਕਰਨਾ ਹੈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਇਸ ਵੇਲੇ ਅਸੀਂ ਦਿਖਾ ਰਹੇ ਹਾਂ। ਡਾਕਟਰ ਹਰਵਿੰਦਰ ਜੀ ਹੋਰਾਂ ਦਾ ਸਵਾਗਤ ਹੈਗਾ ਬੁੱਕੇ ਭੇਂਟ ਕਰਕੇ ਡਾਕਟਰ ਗੁਰਿੰਦਰ ਰਾਏ ਹੋਰਾਂ ਨੇ ਔਰ ਡਾਕਟਰ ਗੁਰਬਖਸ਼ ਸਿੰਘ ਨਾਗੀ ਹੋਰਾਂ ਨੇ ਕੀਤਾ। Welcome ਹੈਗਾ ਜਿਹੜਾ ਉਹ ਕੀਤਾ ਜਾ ਰਿਹਾ ਹੈ ਆਪਣੇ ਕਰ ਕਲਮਾਂ ਨਾਲ। ਡਾਕਟਰ ਪ੍ਰੋਫੈਸਰ ਸਾਹਿਬ ਨੇ ਜਿਹੜਾ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦਾ ਜਿਹੜਾ ਉਹ ਉਦਘਾਟਨ ਹੈਗਾ ਕੀਤਾ ਹੈ। ਸੋ ਸਾਡੇ ਨਾਲ ਪ੍ਰੋਫੈਸਰ ਹਰਵਿੰਦਰ ਜੀ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਜਿਹੜੀ ਨਵੀਂ ਕ੍ਰਾਂਤੀ ਹੈਗੀ ਹੈ ਇਸ ਵੇਲੇ ਨਾ ਸਿਰਫ punjab ਸਗੋਂ ਪੂਰੀ ਦੁਨੀਆ ਦੇ ਵਿੱਚ ਹੈ। ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ haqeeqat T V Punjabi ਤੇ।
Thank you sir, thank you.
ਬੜਾ ਨਾਮ ਸੁਣਿਆ ਤੁਹਾਡਾ ਤੇ ਚਲੋ ਅੱਜ ਤੁਹਾਡੀ ਮੁਲਾਕਾਤ ਵੀ ਤੁਹਾਡੇ ਨਾਲ ਹੋ ਗਈ ਹੈ।
ਸਤਿ ਸ਼੍ਰੀ ਅਕਾਲ ਸਰ, thank you. ਪਹਿਲਾਂ ਤਾਂ ਹਕੀਕਤ ਟੀਵੀ ਦਾ ਤਾਂ ਜੋ ਦੱਸਿਆ ਜਿਵੇਂ ਇਲੈਕਟ੍ਰੋਹੋਮਿਓਪੈਥੀ ਦੇ ਵਿਸ਼ੇ ਤੇ, ਤਾਂ ਇਲੈਕਟ੍ਰੋਹੋਮਿਓਪੈਥੀ ਇਟਾਲੀਅਨ ਇੱਕ ਪੈਥੀ ਹੈ ਔਰ ਇਹ ਪੈਥੀ ਜੋ ਹੈ ਡਾਕਟਰ ਕਾਊਂਟ ਸੀਜ਼ਰ ਮੈਟੀ ਜੀ ਦੁਆਰਾ ਖੋਜੀ ਗਈ ਸੀ ਔਰ ਸ਼ੁੱਧ ਵਨਸਪਤੀ ਜੋ ਹੈ, ਜੋ ਪੇੜ ਪੌਦੇ ਜੜੀ ਬੂਟੀਆਂ ਤੋਂ ਇਹ ਇੱਕਦਮ ਹਾਨੀ ਰਹਿਤ ਤਿਆਰ ਕੀਤੀ ਜਾਂਦੀ ਹੈ।
ਜੀ, ਠੀਕ ਹੈ। ਜੀ ਜੀ
ਸਪੈਸ਼ਲ ਟੈਕਨੀਕ ਹੈ ਜਿਹਨੂੰ ਸਪੈਜਰਿਕ ਐਸੈਂਸ ਕਹਿੰਦੇ ਨੇ।
ਜੀ ਜੀ
ਉਹਨਾਂ ਨਾਲ ਬਹੁਤ ਹੀ ਮਾਈਨਰ ਡੋਜ਼ ਦੇ ਵਿੱਚ ਜਿਹੜਾ ਹੈਗਾ ਲਾ ਇਲਾਜ ਬਿਮਾਰੀਆਂ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਵੀ ਜਿਨ੍ਹਾਂ ਦਾ ਕੋਈ ਇਲਾਜ ਨਹੀਂ ਹੁੰਦਾ ਜਾਂ ਜਿੱਥੇ ਲਾਸਟ ਆਪਸ਼ਨ ਰਹਿ ਜਾਂਦੀ ਹੈ ਜਾਂ ਸਰਜਰੀ ਹੀ ਆਪਸ਼ਨ ਹੈ, ਤਾਂ ਉੱਥੇ ਜਿਹੜਾ ਹੈਗਾ ਆਪਾਂ ਇਹਨਾਂ ਦਾ ਬੜੇ ਹੀ ਸਰਲ ਤਰੀਕੇ ਨਾਲ ਔਰ ਸਸਤੇ ਤਰੀਕੇ ਨਾਲ ਜਿਹੜਾ ਹੈਗਾ ਇਹਨਾਂ ਦਾ ਇਲਾਜ ਕਰਦੇ ਹਾਂ।
ਜੀ ਜੀ
ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਡੇ ਡਾਕਟਰ ਜਿਹੜੇ ਹੈਗੇ ਨੇ ਗੁਰਿੰਦਰ ਰਾਏ ਜੀ, ਉਹਨਾਂ ਨੇ ਇੱਕ ਪੂਰਾ ਇਹ ਸੈਂਟਰ ਆਪਣਾ ਇਲੈਕਟ੍ਰੋਹੋਮਿਓਪੈਥੀ ਦਾ ਨਿਊ amritsar ਦੇ ਵਿੱਚ ਓਪਨ ਕੀਤਾ ਹੈ ਔਰ ਅਸੀਂ ਸਾਰੇ ਹੀ ਡਾਕਟਰ ਸਾਹਿਬਾਨ, ਪੂਰੀ ਡਾਕਟਰ ਟੀਮ ਸਾਡੀ ਜਿਹੜੀ ਹੈ ਇਲੈਕਟ੍ਰੋਹੋਮਿਓਪੈਥੀ ਫਾਊਂਡੇਸ਼ਨ ਦੀ, ਉਹ ਉਹਨਾਂ ਨੂੰ ਵਧਾਈ ਦੇਣ ਇੱਥੇ ਆਈ ਵੀ ਹੈ ਔਰ ਇਸੇ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ ਹੈ ਅਸੀਂ।
ਜੀ ਜੀ ਜੀ।
ਹਾਂਜੀ,
ਅੱਛਾ ਪ੍ਰੋਫੈਸਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਜਿਹੜਾ ਇਸ ਵੇਲੇ ਲੋਕਾਂ ਦੇ ਮਨਾਂ ਦੇ ਵਿੱਚ ਹੈ, ਲੋਕ ਮਨਾਂ ਦੇ ਵਿੱਚ ਇਹ ਹੈਗਾ ਵੀ ਇਹ ਜਿਹੜੀਆਂ ਬੂੰਦਾਂ ਨੇ ਇਲੈਕਟ੍ਰੋ ਹੋਮਿਓਪੈਥੀ ਦੀਆਂ, ਇਹ ਕੀ ਕਰਨਗੀਆਂ? ਤੁਹਾਡੇ ਮੁਤਾਬਕ ਇਹ ਕੀ ਕਰਦੀਆਂ ਨੇ?
ਨਹੀਂ, ਬਿਲਕੁਲ ਐਦਾਂ ਡਾਕਟਰ ਸਾਹਿਬ, ਆਮ ਜੋ ਪਬਲਿਕ ਹੈ ਇਹਨਾਂ ਦਾ ਇਦਾਂ ਹੀ ਸੋਚਣਾ ਹੈਗਾ ਵੀ ਇਹ ਬੂੰਦਾ ਹੈ, ਬਿਲਕੁਲ ਪਾਣੀ ਵਰਗਾ ਹੈ, ਕੋਈ ਇਹਦਾ ਸਵਾਦ ਨਹੀਂ ਹੈ, ਕੋਈ ਇਹਦਾ ਰੰਗ ਨਹੀਂ ਹੈ, ਔਰ ਇੰਨੀਆਂ ਗੰਭੀਰ ਬਿਮਾਰੀਆਂ ਜੋ ਲਾ ਇਲਾਜ ਬਿਮਾਰੀਆਂ ਹੈ ਵੀ ਉਹਨਾਂ ਨੂੰ ਕਿੱਦਾਂ ਇਲਾਜ ਕਰਦੀਆਂ ਹੋਣਗੀਆਂ। ਤੇ ਇੱਕ ਸਪੈਸ਼ਲ ਸਪੈਜਰਿਕ ਵਿਧੀ ਹੈ। ਸਪੈਜਰਿਕ ਵਿਧੀ ਦੇ ਵਿੱਚ ਅਸੀਂ ਪਲਾਂਟਸ ਦੇ ਅਲੱਗ-ਅਲੱਗ ਪਿਓਰੈਸਟ ਫਾਰਮ ਨੂੰ ਲੈਂਦੇ ਆ ਔਰ ਬੜੇ ਹੀ ਮਾਈਕਰੋ ਡੋਜ਼ ਦੇ ਵਿੱਚ ਜਾਂ ਨੈਨੋ ਡੋਜ਼ ਦੇ ਵਿੱਚ ਆਪਾਂ ਲੈਂਦੇ ਆ, ਔਰ ਵਾਟਰ ਬੇਸ ਹੋਣ ਦੇ ਨਾਲ ਇਹ ਸਰੀਰ ਦੇ ਤੇ ਆਪਣੇ ਟਿਸ਼ੂਜ਼ ਦੇ ਉਹਨਾਂ ਅੰਗਾਂ ਤੱਕ ਪਹੁੰਚ ਜਾਂਦੀ ਹੈ ਜਿੱਥੋਂ ਤੱਕ ਆਮ ਜਿਹੜੀਆਂ ਮਾਈਕਰੋ ਡੋਜ਼ਸ ਹੈ ਉਹ ਪਹੁੰਚਣ ਲਈ ਨਹੀਂ ਰਿਸਪੌਂਸੀਬਲ ਹੁੰਦੀਆਂ, ਨਹੀਂ ਪਹੁੰਚ ਪਾ ਕਰਦੀਆਂ, ਤਾਂ ਇਹ ਉੱਥੋਂ ਤੱਕ ਪਹੁੰਚ ਕੇ ਬੜੀ ਜਲਦੀ ਹੀ ਮਤਲਬ ਬੜਾ ਫਾਸਟ ਐਕਸ਼ਨ ਜਿਹੜਾ ਹੈਗਾ ਦੇ ਦਿੰਦੀ ਹੈ। ਤੇ ਇਹਨੂੰ ਆਮ ਬੂੰਦਾਂ ਨਾ ਸਮਝਿਆ ਜਾਵੇ, ਇਹ ਬਹੁਤ ਹੀ ਕਾਰਗਰ ਔਰ ਬਹੁਤ ਕੁਇਕ ਰਿਜ਼ਲਟਸ ਦਿੰਦੀਆਂ ਨੇ।
ਅੱਛਾ ਪ੍ਰੋਫੈਸਰ ਸਾਹਿਬ, ਜਿਹੜੇ ਤੁਹਾਡੇ ਸਟੂਡੈਂਟ ਹੈਗੇ ਨੇ, ਰਾਏ ਸਾਹਿਬ ਵੀ ਚਲੋ ਤੁਹਾਡੇ ਕੋਲ ਹੀ ਪੜ੍ਹੇ ਨੇ, ਤੁਹਾਡੇ ਕੋਲ ਹੀ ਸਾਰੀਆਂ ਚੀਜ਼ਾਂ ਜਿਹੜੀਆਂ ਸਿੱਖ ਰਹੇ ਨੇ ਇਸ ਵੇਲੇ, ਕਿਹੜੀ ਗੁੜਤੀ ਹੈਗੀ ਤੁਸੀਂ ਇਲੈਕਟ੍ਰੋ ਹੋਮਿਓਪੈਥੀ ਦੀ ਦਿੰਦੇ ਹੋ ਕਿ ਜਿਹੜੇ ਤੁਹਾਡੇ ਡਾਕਟਰ ਹੈਗੇ ਨੇ ਉਹ ਬੜੇ ਕਾਮਯਾਬ ਹੋ ਜਾਂਦੇ ਨੇ, ਦਿਨਾਂ ਦੇ ਵਿੱਚ ਘੰਟਿਆਂ ਦੇ ਵਿੱਚ ਰਿਜ਼ਲਟ ਲੈਣੇ ਸ਼ੁਰੂ ਕਰ ਦਿੰਦੇ ਨੇ? ਇਸ ਤਰ੍ਹਾਂ ਦਾ ਕੀ ਸਿਖਾਉਂਦੇ ਹੋ ਤੁਸੀਂ ਇਹਨਾਂ ਨੂੰ?
ਦੇਖੋ, ਬਾਈ ਪ੍ਰੋਫੈਸ਼ਨ ਤਾਂ ਜੋ ਸਾਡਾ ਪ੍ਰੋਫੈਸ਼ਨ ਹੀ ਜਦੋਂ ਟੀਚਿੰਗ ਹੈ, ਤਾਂ ਮੈਂ ਪਹਿਲਾਂ ਪ੍ਰਿੰਸੀਪਲ ਸੀ ਫਾਰਮੇਸੀ ਕਾਲਜ ਦੇ ਵਿੱਚ, ਬੁੱਕਸ ਹੈ ਸਾਡੀਆਂ ਚੱਲਦੀਆਂ ਪੰਜਾਬ ਟੈਕਨੀਕਲ ਯੂਨੀਵਰਸਿਟੀ ਦੇ ਵਿੱਚ, ਕੁਝ ਰਿਸਰਚ ਆਰਟੀਕਲਸ ਹੈ, ਮੋਰ ਦੈਨ ਤੀਹ ਆਰਟੀਕਲ ਸਾਡੇ ਇੰਟਰਨੈਸ਼ਨਲ ਆਰਟੀਕਲਸ ਹੈ। ਸਾਡਾ ਜਿਹੜਾ ਹੈ ਗੁੜਤੀ ਦੀ ਨਹੀਂ ਹੈ, ਇਹ ਕੰਪਲਸ਼ਨ ਹੈਗੀ ਹੈ ਵੀ ਜੋ ਵੀ ਸਾਡੇ ਸਟੂਡੈਂਟਸ ਹੈਗੇ ਨੇ ਉਹ ਪ੍ਰੋਪਰ ਕਲਾਸਿਸ ਕਰਦੇ ਨੇ। ਕਲਾਸਿਸ ਤੋਂ ਬਾਅਦ ਓਪਨਲੀ ਸਾਡੇ ਡਿਸਕਸ਼ਨਸ ਹੁੰਦੇ ਨੇ ਜਿਹਦੇ ਚ ਡਾਕਟਰ ਜੋ ਹੈ ਆਪਦੇ ਸਾਰੇ ਸਵਾਲ ਜਿਹੜੇ ਹੈਗੇ ਉੱਥੇ ਰੱਖਦੇ ਆ, ਔਰ ਔਨ the spot ਜਿਹੜਾ ਹੈਗਾ ਅਸੀਂ ਉਹਨਾਂ ਸਵਾਲਾਂ ਨੂੰ ਜਿਹੜਾ ਹੈਗਾ ਟੈਕਨੀਕਲੀ, ਮਤਲਬ ਉਹਨਾਂ ਨੂੰ ਫਿਲਾਸਫੀਕਲੀ ਨਹੀਂ, ਟੈਕਨੀਕਲੀ ਜਿਹੜਾ ਹੈਗਾ ਉਹਨਾਂ ਨੂੰ ਅਸੀਂ ਡਿਸਕਸ ਕਰੀਦਾ ਹੈ, ਔਰ ਸਾਰੇ ਸੀਨੀਅਰ ਜੂਨੀਅਰ ਡਾਕਟਰਸ ਮਿਲ ਕੇ ਉਹਨਾਂ ਦੀ ਅਸੀਂ ਲੇਟੈਸਟ ਰਿਸਰਚ ਤੇ ਵੀ ਟੌਪਿਕਸ ਤੇ ਗੱਲ ਹੁੰਦੀ ਹੈ, ਤਾਂ ਜੋ ਡਾਕਟਰ ਹੈ ਉਹ ਬੜੀ ਜਲਦੀ ਇਹਨਾਂ ਚੀਜ਼ਾਂ ਨੂੰ ਪਿਕ ਕਰ ਲੈਂਦਾ ਔਰ ਮਿਰੇਕਲ ਰਿਜ਼ਲਟ ਕ੍ਰੀਏਟ ਕਰਦਾ ਇਲੈਕਟ੍ਰੋਹੋਮਿਓਪੈਥੀ 'ਚ।
ਪ੍ਰੋਫੈਸਰ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਬਹੁਤ ਵੱਡੇ ਵੱਡੇ ਮੁਲਕਾਂ ਦੇ ਵਿੱਚ ਪੇਪਰ ਵੀ ਪੜ੍ਹੇ ਨੇ, ਬਹੁਤ ਵੱਡੇ ਪਲੇਟਫਾਰਮ ਤੇ ਤੁਸੀਂ ਜਾ ਕੇ ਇਲੈਕਟ੍ਰੋ ਹੋਮਿਓਪੈਥੀ ਨੂੰ ਇੰਟਰੋਡਿਊਸ ਵੀ ਕਰਵਾਇਆ, ਤੁਹਾਨੂੰ ਕੀ ਲੱਗਦਾ ਕਿ ਕਿਹੜੇ ਜਿਹੜੇ ਮਰੀਜ਼ ਹੈਗੇ ਨੇ ਜਾਂ ਕਿਹੜੇ ਪਰਿਵਾਰ ਹੈਗੇ ਨੇ ਜਿਨ੍ਹਾਂ ਨੂੰ ਇਲੈਕਟ੍ਰੋ ਹੋਮਿਓਪੈਥੀ ਨਾਲ ਜੁੜਨਾ ਚਾਹੀਦਾ ਹੈ, ਜਿਨ੍ਹਾਂ ਦੇ ਵਿੱਚ ਚਾਹੇ ਉਹ ਮਰਜ਼ ਨੇ ਖਾਨਦਾਨੀ ਨੇ, ਚਾਹੇ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਮਰਜ਼ ਜਿਹੜੇ ਬਿਮਾਰੀਆਂ ਨੇ ਉਹ ਕ੍ਰੋਨਿਕਲ ਨੇ?
ਦੇਖੋ, ਇਲੈਕਟ੍ਰੋਹੋਮਿਓਪੈਥੀ ਜੋ ਹੈ ਉਹਦਾ ਮੇਨ ਮੋਟਿਵ ਹੀ ਇਹ ਹੈਗਾ ਵੀ ਜੋ ਕ੍ਰੋਨਿਕ ਡਿਸੀਜ਼ ਹੈ, ਕ੍ਰੋਨਿਕ ਡਿਸੀਜ਼ ਦਾ ਮਤਲਬ ਆਪਾਂ ਕਹਿੰਦੇ ਲਾ ਇਲਾਜ ਬਿਮਾਰੀਆਂ ਨੇ, ਜਿੱਦਾਂ ਕਿ ਆਟੋਇਮਿਊਨ ਡਿਸੀਜ਼ ਨੇ ਜਿੱਥੇ ਆਪਣੇ ਕੋਲ ਸਟੀਰੋਇਡ ਥੈਰੇਪੀ ਹੀ ਇੱਕ ਆਪਸ਼ਨ ਹੈ, ਤਾਂ ਉੱਥੇ ਲਾ ਇਲਾਜ ਬਿਮਾਰੀਆਂ ਨੇ, ਸਕਿਨ ਡਿਸੀਜ਼ ਹੈ ਜਾਂ ਸਰਜਰੀਜ਼ ਨੇ, ਪੀਸੀਓਡੀ ਦੀ ਪ੍ਰੋਬਲਮਸ ਨੇ, ਤਾਂ ਉਹਨਾਂ ਦੇ ਵਿੱਚ ਜਿਹੜਾ ਹੈਗਾ ਮੈਡੀਸਿਨਸ ਬੜੀ ਕਾਰਗਰ ਹੈ।
ਜਿਵੇਂ ਕਿ ਜੀ
ਮਤਲਬ ਉਹਨਾਂ 'ਚ ਕੁਇਕ ਐਕਸ਼ਨ ਹੈ ਔਰ ਕੱਲਾ ਕਿਉਰ ਜਿਹੜਾ ਹੈ ਕਿਉਰ ਕਰਦੀ ਹੈ ਮੈਡੀਸਨ, ਹੀਲ ਨਹੀਂ, ਔਰ ਬੜੇ ਜਲਦੀ ਰਿਜ਼ਲਟਸ ਦਿੰਦੀ ਹੈ। ਤਾਂ ਮੇਰੇ ਖਿਆਲ 'ਚ ਜੋ ਕ੍ਰੋਨਿਕ ਡਿਸੀਜ਼ ਤੋਂ ਪੀੜਿਤ ਨੇ, ਔਰ ਸਭ ਤੋਂ ਵੱਡੀ ਗੱਲ ਵੀ ਇਹ ਇਲਾਜ ਪ੍ਰਣਾਲੀ ਸਸਤੀ ਹੈ, ਹਰੇਕ ਜਨ ਜਨ ਤੱਕ ਪਹੁੰਚ ਇਹਦੀ ਹੋ ਸਕਦੀ ਹੈ, ਸਸਤੀ ਹੋਣ ਕਰਕੇ ਹਰ ਜੋ ਵਰਗ ਦਾ ਵਿਅਕਤੀ ਹੈ ਉਹਦੀ ਅਪਰੋਚ ਦੇ ਵਿੱਚ ਹੈ, ਤਾਂ ਉਹਨਾਂ ਨੂੰ ਇਸ ਪੈਥੀ ਦੇ ਨਾਲ ਜੁੜਨਾ ਚਾਹੀਦਾ।
ਅੱਛਾ ਪ੍ਰੋਫੈਸਰ ਸਾਹਿਬ, ਕਿਉਂਕਿ ਤੁਸੀਂ ਉਹ ਬੜੇ ਲੰਮੇ ਸਮੇਂ ਤੋਂ ਇਸ ਪੈਥੀ ਨਾਲ ਜੁੜੇ ਹੋਏ ਹੋ, ਬਹੁਤ ਪੁਰਾਣੇ ਤੁਹਾਡੇ ਤਜਰਬੇ ਹੈਗੇ ਨੇ। ਜਿਸ ਤਰੀਕੇ ਨਾਲ ਇਸ ਵੇਲੇ ਪਰਿਵਾਰ ਨੇ, ਚਾਹੇ ਪਰਿਵਾਰਾਂ ਦੇ ਵਿੱਚ ਬੀਪੀ ਦੀ ਪ੍ਰੋਬਲਮ ਹੈ, ਸ਼ੂਗਰ ਦੀ ਪ੍ਰੋਬਲਮ ਹੈ, ਭੈਣਾਂ ਨੂੰ ਥਾਇਰਾਇਡ ਲਗਾਤਾਰ ਵੱਧ ਰਿਹਾ ਹੈ, ਈਵਨ ਕਿ ਬੰਦਿਆਂ ਦੇ ਵਿੱਚ ਵੀ ਥਾਇਰਾਇਡ ਹੈ ਜਿਹੜਾ ਹੁਣ ਆਉਣਾ ਸ਼ੁਰੂ ਹੋ ਗਿਆ, ਜਾਂ ਜੋੜਾਂ ਦੇ ਦਰਦਾਂ ਤੋਂ ਪਰੇਸ਼ਾਨ ਨੇ, ਸਾਰਾ ਪੰਜਾਬ ਗੋਡੇ ਬਦਲਵਾਉਂਦਾ ਫਿਰੀ ਜਾਂਦਾ ਇਸ ਵੇਲੇ। ਤੁਹਾਨੂੰ ਕੀ ਲੱਗਦਾ ਕਿ ਕਿੰਨੇ ਟਾਈਮ 'ਚ ਜਿਹੜੀ ਇਲੈਕਟ੍ਰੋ ਹੋਮਿਓਪੈਥੀ, ਇਹ ਜਿਹੜੀ ਪੈਥੀ ਹੈ, ਰਿਜ਼ਲਟ ਦੇ ਸਕਦੀ ਹੈ ਆਮ ਕਰਕੇ ਬਿਮਾਰੀਆਂ 'ਚ?
ਬਿਲਕੁਲ ਸਰ, ਦੇਖੋ ਇਹ ਸਾਰੀਆਂ ਹੀ ਕ੍ਰੋਨਿਕ ਡਿਸੀਜ਼ ਹੈ, ਇਹਨਾਂ ਨੂੰ ਆਪਾਂ ਲਾਈਫ ਸਟਾਈਲ ਡਿਸੀਜ਼ ਵੀ ਕਹਿ ਦਿੰਦੇ ਹਾਂ। ਜੇ ਆਪਾਂ ਦੇਖੀਏ ਤਾਂ ਪਿਛਲੇ ਲੰਬੇ ਟਾਈਮ ਤੋਂ ਪੰਜਾਬ ਇਹਨਾਂ ਸਾਰੀਆਂ ਬਿਮਾਰੀਆਂ ਤੋਂ ਜੂਝ ਰਿਹਾ, ਪਰ ਇਹਨਾਂ ਨੂੰ ਲਾਈਫ ਸਟਾਈਲ ਡਰੱਗਸ, ਮਤਲਬ ਆਪਣਾ ਸੋਸ਼ਲ ਸੈਟਅਪ ਹੈ, ਆਪਣਾ ਖਾਣ ਪੀਣ ਦਾ ਜੋ ਸੈਟਅਪ ਹੈ, ਉਹ ਸਭ ਵਿਗੜਿਆ ਵਾ, ਤਾਂ ਉਹਦੇ ਕਰਕੇ ਜਿਹੜਾ ਹੈਗਾ ਇਹ ਸਾਰੀਆਂ ਬਿਮਾਰੀਆਂ ਆ ਰਹੀਆਂ ਨੇ। ਜੇ ਕਿਉਰ ਦੀ ਗੱਲ ਕਰੀਏ ਤਾਂ ਕਿਉਂਕਿ ਇਲੈਕਟ੍ਰੋਹੋਮਿਓਪੈਥੀ ਕਿਉਰ ਦੀ ਹੀ ਗੱਲ ਕਰਦੀ ਹੈ, ਤਾਂ ਰਿਜ਼ਲਟਸ ਜੋ ਹੈ, ਜੋ ਉਹਨਾਂ ਦੇ ਫਿਜ਼ੀਓਲੋਜੀਕਲ ਇੰਡੀਕੇਟਰਸ ਨੇ, ਪੇਨ ਹੈ ਜਾਂ ਕੋਈ ਐਦਾਂ ਦੀ ਪ੍ਰੋਬਲਮ ਹੈਗੀ ਹੈ, ਉਹ ਤਾਂ ਵਿਦ ਇਨ ਅ ਵੀਕ he solve ਹੋ ਜਾਂਦੀ ਹੈ। ਔਰ permanently cure depend upon the disease, we disease the dependency ਹੈ, ਕਿਉਂਕਿ ਇੱਕ ਡਿਸੀਜ਼ ਨੂੰ ਰਿਵਰਸ ਕਰਨਾ ਹੈ, ਜੇ ਆਪਾਂ ਜੋੜਾਂ ਦੇ ਦਰਦ ਦੀ ਗੱਲ ਕਰੀਏ, ਆਰਏ ਫੈਕਟਰ ਦੀ ਗੱਲ ਕਰੀਏ, ਪੀਸੀਓਡੀ ਦੀ ਗੱਲ ਕਰੀਏ, that is the aging of tissues, ਤਾਂ ਉਹ ਸਾਰੀਆਂ ਜਿਹੜੀਆਂ ਹੈਗੀਆਂ ਨੇ ਉਸ ਹਿਸਾਬ ਨਾਲ, ਟਾਈਮ ਦੇ ਹਿਸਾਬ ਨਾਲ ਜਿਹੜੀਆਂ ਹੈਗੀਆਂ ਨੇ ਉਹ ਰਿਵਰਸੀਬਲ ਹੈਗੀਆਂ ਨੇ। ਔਰ ਆਪਣੇ ਕੁਦਰਤ ਨੇ ਆਪਣੇ ਅੰਦਰ ਹੀ ਇਹ ਚੀਜ਼ਾਂ ਸਭ ਦਿੱਤੀਆਂ ਹੋਈਆਂ ਨੇ। ਜੇ ਆਪਾਂ ਇਸ ਦਵਾਈਆਂ ਦਾ ਸਹਾਰਾ ਲੈ ਕੇ ਆਪਦਾ ਲਾਈਫ ਸਟਾਈਲ ਸਹੀ ਕਰ ਲਾਂਗੇ ਤਾਂ ਬੜੀ ਜਲਦੀ ਜਿਹੜਾ ਹੈ ਪਰਮਾਨੈਂਟਲੀ ਕਿਉਰ ਨਹੀਂ ਚਲੇ ਜਾਂਦੇ ਆ।
ਅੱਛਾ ਡਾਕਟਰ ਸਾਹਿਬ, ਤੁਹਾਡੇ ਕੋਲ, ਪ੍ਰੋਫੈਸਰ ਸਾਹਿਬ, ਤੁਹਾਡੇ ਕੋਲ ਤੇ ਬੜੇ ਤੁਹਾਡੇ ਕਾਬਿਲ ਕਾਬਿਲ ਤੁਹਾਡੇ ਸਟੂਡੈਂਟ ਹੈਗੇ ਨੇ। ਗੁਰਿੰਦਰ ਰਾਏ ਸਾਹਿਬ ਦੇ ਵਿੱਚ ਕਿਹੜੀ ਤੁਹਾਨੂੰ ਚੀਜ਼ ਜਿਹੜੀ ਸਭ ਤੋਂ ਬਿਹਤਰੀਨ ਲੱਗੀ ਹੈ ਵੀ ਇਹਨਾਂ ਦੀ ਇਹ ਕੁਆਲਿਟੀ ਕਰਕੇ ਬੜੀ ਛੇਤੀ ਬਿਮਾਰੀ ਨੂੰ ਫੜ ਲੈਂਦੇ ਨੇ ਜਾਂ ਕਿਸੇ ਚੀਜ਼ ਨੂੰ ਆਇਡੈਂਟੀਫਾਈ ਕਰ ਲੈਂਦੇ ਨੇ? ਰਾਏ ਸਾਹਿਬ ਦੀ ਕਿਹੜੀ ਖਾਸੀਅਤ ਤੁਹਾਨੂੰ ਲੱਗੀ ਹੈ ਵਧੀਆ?
ਦੇਖੋ, ਡਾਕਟਰ ਗੁਰਿੰਦਰ ਰਾਏ ਜੀ ਜਿਹੜੇ ਹੈਗੇ ਨੇ ਲੈਬੋਰੀਅਸ ਨੇ, ਬਿਲਕੁਲ ਮਿਹਨਤੀ ਹੈ, ਔਰ ਇਹਨਾਂ ਦੀ ਜੋ ਸਭ ਤੋਂ ਵੱਡੀ ਕੁਆਲਿਟੀ ਹੈ ਉਹ ਹੈਗਾ ਪੇਸ਼ੈਂਸ, ਔਰ ਨਾਲ ਜਿਹੜਾ ਹੈਗਾ ਪੇਸ਼ੈਂਟ ਦੇ ਪ੍ਰਤੀ ਇਹਨਾਂ ਦਾ ਡਿਵੋਸ਼ਨ, ਯਾਨੀ ਜੋ ਪੇਸ਼ੈਂਟ ਦੇ ਪ੍ਰਤੀ ਇਹਨਾਂ ਦਾ ਡਿਵੋਸ਼ਨ ਹੈ, ਇਹ ਪ੍ਰੋਪਰ ਪੇਸ਼ੈਂਟ ਨੂੰ ਬੈਠ ਕੇ ਉਹਨਾਂ ਦਾ ਡਾਇਗਨੋਸ ਕਰਦੇ ਨੇ, ਉਹਨਾਂ ਦੀ ਹਿਸਟਰੀ ਲੈਂਦੇ ਨੇ, ਉਹਨਾਂ ਨੂੰ ਪ੍ਰੋਪਰ ਜਿਹੜਾ ਜੱਜ ਕਰਕੇ ਵੀ ਉਹ ਮੈਂਟਲ ਜਿਹੜਾ ਹੈਗਾ ਇਲਨੈਸ ਦੇ ਵਿੱਚ ਹੈ ਜਾਂ ਸਾਈਕੋਲੋਜੀਕਲੀ ਇਲਨੈਸ ਦੇ ਵਿੱਚ ਹੈ ਜਾਂ ਉਹਨਾਂ ਨੂੰ ਫਿਜ਼ੀਕਲ ਕੋਈ ਇਲ ਹੈ, ਪ੍ਰੋਪਰ ਡਾਇਗਨੋਸ ਕਰਕੇ ਜਿਹੜਾ ਹੈਗਾ ਉਦੋਂ ਬਾਅਦ ਹੀ ਇਹ ਮੈਡੀਸਨ ਦਿੰਦੇ ਆ। ਔਰ ਕਦੇ ਵੀ ਜਦੋਂ ਇਹ ਸਾਡੇ ਸੈਮੀਨਾਰਸ ਦੇ ਵਿੱਚ ਵੀ ਆਉਂਦੇ ਰਹਿੰਦੇ ਆ ਤਾਂ ਅਗਰ ਕੋਈ ਪ੍ਰੋਬਲਮ ਰਹਿੰਦੀ ਹੈ ਤਾਂ ਉਹਨੂੰ ਸੀਰੀਅਸਲੀ ਡਿਸਕਸ ਵੀ ਕਰਦੇ ਆ, ਔਰ ਫਿਰ ਉਹਦੇ ਤੇ ਇੱਕ ਪ੍ਰੈਕਟੀਕਲ ਰਿਸਰਚ ਕਰਕੇ ਫਰਦਰ ਜਿਹੜਾ ਹੈਗਾ ਉਹਨੂੰ ਅਪਡੇਟ ਕਰਦੇ ਆ।
ਜੀ ਜੀ। ਸੋ ਸਾਡੇ ਨਾਲ ਡਾਕਟਰ ਗੁਰਿੰਦਰ ਰਾਏ ਸਾਹਿਬ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਰਾਏ ਸਾਹਿਬ, ਪਹਿਲੇ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਨਵੇਂ ਤੁਹਾਡੇ ਸੈਂਟਰ ਦੀਆਂ।
Thank you ਜੀ। ਸਭ ਤੋਂ ਪਹਿਲਾਂ ਹਕੀਕਤ ਟੀਵੀ ਦਾ ਬਹੁਤ ਬਹੁਤ ਧੰਨਵਾਦ ਕਿ ਆਪਾਂ ਜਿਹੜੀ ਅੱਜ ਇੱਥੇ ਇਨੋਗ੍ਰੇਸ਼ਨ ਕਰ ਰਹੇ ਹਾਂ। ਸੈਕਿੰਡ ਜਿਹੜੀ ਆਪਣੀ ਹੈ ਬ੍ਰਾਂਚ ਹੈ, ਪਹਿਲੀ ਬ੍ਰਾਂਚ ਆਪਣੀ ਸ਼ਹਿਰਾ ਪੰਨੂ ਹੈ, ਸੈਕਿੰਡ ਬ੍ਰਾਂਚ ਦੀ ਆਪਾਂ ਇਨੋਗ੍ਰੇਸ਼ਨ ਕੀਤੀ ਹੈ। ਤਾਂ ਜਿੰਨੇ ਵੀ ਸਾਡੇ ਭੈਣ ਭਰਾ ਜਾਂ ਡਾਕਟਰ ਹਰਵਿੰਦਰ ਸਿੰਘ ਜੀ, ਪ੍ਰੋਫੈਸਰ ਹਰਵਿੰਦਰ ਸਿੰਘ ਜੀ ਪਹੁੰਚੇ ਨੇ, ਮੈਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਸੋ ਸਾਰਿਆਂ ਦੇ ਅੱਜ ਸੰਗਤ ਦੇ ਚਰਨ ਪਏ ਨੇ ਤਾਂ ਮੈਂ ਬੜੀ ਇਮਾਨਦਾਰੀ ਦੇ ਨਾਲ ਅੱਜ ਅਸੀਂ ਇੱਥੇ ਜਿਹੜਾ ਆਪਣੀ ਡਿਊਟੀ ਜਿਹੜੀ ਹੈ ਜੋ ਪਰਮੇਸ਼ਰ ਨੇ ਸਾਡੀ ਲਗਾਈ ਹੈ, ਉਹਦੇ ਸੇਵਾ ਦੇ ਵਿੱਚ ਬੈਠੇ ਹਾਂ ਜੀ।
ਅੱਛਾ, ਕਿਹੜੀ ਕਿਹੜੀਆਂ ਡਿਜ਼ੀਜ਼ ਹੈਗੀਆਂ ਨੇ, ਕਿਹੜੀ ਕਿਹੜੀ ਬਿਮਾਰੀਆਂ ਹੈਗੀਆਂ ਨੇ ਜਿਹੜੀਆਂ ਹੁਣ amritsar ਵਾਲਿਆਂ ਨੂੰ ਖਾਸ ਕਰਕੇ ਇਲੈਕਟ੍ਰੋ ਹੋਮਿਓਪੈਥੀ ਦਾ ਜਿਹੜਾ ਫਾਇਦਾ ਹੋਣ ਵਾਲਾ ਹੈ, ਪ੍ਰੋਫੈਸਰ ਸਾਹਿਬ ਦੀ ਰਹਿਨੁਮਾਈ ਦਾ ਫਾਇਦਾ ਹੋਣ ਵਾਲਾ?
ਦੇਖੋ ਜੀ, ਤਿੰਨ ਤਰ੍ਹਾਂ ਦੇ ਵਿੱਚ ਜਿਹੜਾ ਆਪਾਂ ਰੋਗਾਂ ਨੂੰ ਕੈਟਾਗਰਾਈਜ਼ ਕਰਦੇ ਹਾਂ, ਅਕਿਊਟ, ਸਬ ਅਕਿਊਟ ਤੇ ਕ੍ਰੋਨਿਕਲ। ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਅਕਿਊਟ ਤੋਂ ਲੈ ਕੇ ਕ੍ਰੋਨਿਕਲ ਹਰ ਇੱਕ ਦਾ ਇਲਾਜ ਹੈਗਾ। ਜਿਵੇਂ ਪ੍ਰੋਫੈਸਰ ਸਾਹਿਬ ਨੇ ਪਹਿਲਾਂ ਹੀ ਦੱਸਤਾ ਕਿ ਕ੍ਰੋਨਿਕਲ ਡਿਜ਼ੀਜ਼ ਜਿੰਨੀਆਂ ਵੀ ਨੇ ਉਹਨਾਂ ਨੂੰ ਬਹੁਤ ਜਲਦੀ ਰਿਕਵਰੀ ਦੇ ਵਿੱਚ ਲੈ ਜਾਂਦੀ ਹੈ ਇਲੈਕਟ੍ਰੋ ਹੋਮਿਓਪੈਥੀ। ਸੋ ਇਹਦੇ ਨਾਲ ਜਿੰਨੀਆਂ ਵੀ ਅਕਿਊਟ ਦੇ ਵਿੱਚ ਆ ਜਾਂਦੀਆਂ, ਜਿਨ੍ਹਾਂ ਨੂੰ ਕੋਈ ਰੋਗ ਨਹੀਂ ਹੈ, ਉਹ ਸਿੰਪਟਮ ਨੇ, ਉਹ ਸਿੰਪਟਮ ਵੀ ਜਿਹੜੇ ਨੇ ਉਹ ਤਾਂ ਕੁਝ ਦਿਨਾਂ ਦੇ ਵਿੱਚ ਕੋਈ ਸਾਡੇ ਕੋਲ ਇਸ ਤਰ੍ਹਾਂ ਦੇ ਵੀ ਰਿਜ਼ਲਟ ਨੇ ਕਿ ਉਹ ਬੈਠਾ ਬੈਠਾ ਪੇਸ਼ੈਂਟ ਵੀ ਆਪਣਾ ਜਿਹੜਾ ਉਹਨੂੰ ਰਿਜ਼ਲਟ ਦਿੱਤਾ ਹੋਇਆ ਸੀ ਬੈਠੇ ਬੈਠੇ ਨੂੰ।
ਬੈਠਾ ਬੈਠਾ।
ਕਿਉਂਕਿ ਅੱਜ ਪੇਸ਼ੈਂਟ ਸਾਡੇ ਕੋਲ ਆਇਆ, ਸਪੋਜ਼ ਕਿ ਸਾਡੇ ਕੋਲ ਕਿਡਨੀ ਪੇਨ ਨੂੰ ਲੈ ਕੇ ਕੋਈ ਪੇਸ਼ੈਂਟ ਆ ਗਿਆ, ਉਹਦੇ ਬਹੁਤ ਜ਼ਿਆਦਾ ਕਿਡਨੀ ਪੇਨ ਹੋ ਰਹੀ ਹੈ, ਪੰਜਾਂ ਮਿੰਟਾਂ ਦੇ ਵਿੱਚ ਇਸ ਜੋ ਪਾਣੀ ਵਾਲੀਆਂ ਬੂੰਦਾਂ ਕਹਿ ਲਓ ਜਾਂ ਡ੍ਰੌਪਸ ਕਹਿ ਲਓ, ਇਹਦੇ ਨਾਲ ਪੰਜਾਂ ਮਿੰਟਾਂ ਦੇ ਵਿੱਚ ਵੀ ਦਰਦ ਖਤਮ ਕੀਤੀ ਹੋਈ ਹੈ। ਮਤਲਬ ਇਸ ਤਰ੍ਹਾਂ ਦੇ ਰਿਜ਼ਲਟ ਨੇ, ਅਸੀਂ ਖੁਦ ਹੈਰਾਨ ਹੁੰਦੇ ਹਾਂ ਕਿ ਪਰਮੇਸ਼ਰ ਨੇ ਇੰਨੀ ਸੋਹਣੀ ਜਿਹੜੀ ਪੈਥੀ ਹੈ ਉਹ ਕਾਊਂਟ ਸੀਜ਼ਨ ਮੈਟਰੀ ਮੈਟੀ ਜੀ ਦੇ ਹੱਥੋਂ ਜਿਹੜੀ ਹੈ ਉਹ ਪੈਦਾ ਕਰਵਾਈ ਹੈ ਕਿ ਜਿਹਦਾ ਅੱਜ ਲੋਕ ਹਰ ਹਰ ਪੱਧਰ ਦਾ ਜਿਹੜਾ ਲੋਕ ਆ ਉਹ ਫਾਇਦਾ ਲੈ ਰਿਹਾ।
ਅੱਛਾ, ਇਹ amritsar ਦੇ ਵਿੱਚ ਕਿੱਥੇ ਸੈਂਟਰ ਆਪਣਾ ਕਿੱਥੇ ਓਪਨ ਹੋਇਆ? ਜਿਹੜੇ ਇਸ ਵੇਲੇ ਸਾਡੇ ਨਾਲ ਜੁੜੇ ਹੋਏ ਨੇ amritsar ਦੇ ਬਹੁਤ ਸਾਡੇ ਦਰਸ਼ਕ ਹੈਗੇ ਨੇ ਸਤਿਕਾਰਯੋਗ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਐਡਰੈਸ ਸਾਨੂੰ ਸਮਝਾ ਦਿਓ।
ਇਹ ਸਰ ਆਪਣਾ ਜਿਹੜਾ ਗੋਲਡਨ ਗੇਟ ਹੈ, ਸਾਰਿਆਂ ਨੂੰ ਪਤਾ ਗੋਲਡਨ ਗੇਟ amritsar ਤੋਂ ਐਂਟਰੀ ਤੇ ਹੈ। ਗੋਲਡਨ ਗੇਟ ਤੋਂ ਜਦੋਂ ਆਪਾਂ ਸ਼ਹਿਰ ਵੱਲ ਨੂੰ ਅੰਦਰ ਨੂੰ ਜਾਂਦੇ ਤਾਂ ਪਹਿਲੀਆਂ ਲਾਈਟਾਂ ਆਉਂਦੀਆਂ ਨੇ ਔਰ ਪਹਿਲੀਆਂ ਲਾਈਟਾਂ ਦੇ ਨਾਲ ਹੀ ਤੁਸੀਂ ਦੇਖੋਗੇ ਭਾਈ ਗੁਰਦਾਸ ਜੀ ਦਾ ਵੱਡਾ ਗੇਟ ਬਣਿਆ ਹੋਇਆ। ਨਿਊ amritsar ਦੀ ਜਿਹੜੀ ਕਲੋਨੀ ਹੈ ਉਹਦੀ ਐਂਟਰੀ ਦੇ ਉੱਪਰ ਹੀ ਆਪਣਾ ਜਿਹੜਾ ਉੱਥੇ ਬੋਰਡ ਲੱਗਾ ਹੋਇਆ, ਐਂਟਰੀ ਦੇ ਉੱਪਰ ਹੀ ਜਿਹੜਾ ਬੀ ਬਲਾਕ ਹਾਊਸ ਨੰਬਰ ਨੌਂ ਦੇ ਵਿੱਚ ਜਿਹੜੀ ਆਪਾਂ ਇਹ ਸ਼ੁਰੂਆਤ ਕੀਤੀ ਹੋਈ ਹੈ।
ਸ਼ੁਰੂਆਤ ਕੀਤੀ ਜੀ। ਜੀ ਜੀ।
ਜੀ ਜੀ ਜੀ,
ਸੋ ਸਾਡੇ ਨਾਲ ਡਾਕਟਰ ਗੁਰਬਖਸ਼ ਸਿੰਘ ਨਾਗੀ ਵੀ ਨੇ ਸਾਡੇ ਚੈਨਲ ਦੇ ਉੱਤੇ ਜਿਹੜੇ ਚਰਚਿਤ ਚਿਹਰੇ ਨੇ, ਉਹ ਵੀ ਇਹ ਖਾਸ ਕਰਕੇ ਅੱਜ ਇਸ ਮੌਕੇ ਡਾਕਟਰ ਗੁਰਿੰਦਰ ਰਾਏ ਜੀ ਹੋਰਾਂ ਨੂੰ ਸ਼ੁਭਕਾਮਨਾਵਾਂ ਦੇਣ ਵਾਸਤੇ ਪਹੁੰਚੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ haqeeqat tv punjabi ਤੇ ਇੱਕ ਵਾਰ ਫਿਰ।
ਬਿਲਕੁਲ ਜੀ, ਪਹਿਲਾਂ ਤਾਂ haqeeqat tv punjabi ਦਾ ਬਹੁਤ ਬਹੁਤ ਧੰਨਵਾਦ। ਅੱਜ ਉਹ ਫਿਰ ਇੱਥੇ ਅੱਜ ਡਾਕਟਰ ਗੁਰਿੰਦਰ ਰਾਏ ਜੀ ਦੀ ਓਪਨਿੰਗ ਤੇ ਪਹੁੰਚੇ ਆ। ਸਭ ਤੋਂ ਜ਼ਿਆਦਾ ਅੱਜ ਵਧਾਈਆਂ ਦਿੰਦੇ ਆ ਗੁਰਿੰਦਰ ਜੀ ਨੂੰ ਨਿਊ ਸੈਂਟਰ ਦੀ ਓਪਨਿੰਗ ਤੇ, ਔਰ ਸਭ ਤੋਂ ਜ਼ਿਆਦਾ ਵਧਾਈਆਂ ਦਿੰਦੇ ਪ੍ਰੋਫੈਸਰ ਸਾਹਿਬ ਨੂੰ ਜਿਨ੍ਹਾਂ ਦੀ ਗਾਈਡਲਾਈਨ ਦੇ ਮੁਤਾਬਕ, ਦੇਖੋ ਜੇ ਸਾਡਾ ਗੁਰੂ ਜਿੰਦੀ ਗਾਈਡਲਾਈਨ ਦੇ ਮੁਤਾਬਕ ਅਸੀਂ ਚੱਲਦੇ ਆ, ਉਹ ਇਮਾਨਦਾਰ ਹੋ ਕੇ ਔਰ ਭਾਵਨਾ ਨਾਲ ਸਾਡੇ ਨਾਲ ਖੜਾ ਤੇ ਸਾਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਤਾਕਤ ਹਰਾ ਨਹੀਂ ਸਕਦੀ। ਕੋਈ ਵੀ ਰੋਗ ਇਹੋ ਜਿਹਾ ਜਿਹੜਾ ਨਾ ਠੀਕ ਹੋਣ ਵਾਲਾ ਹੋਵੇ, ਕਿਉਂਕਿ ਇੱਥੇ ਆ ਕੇ ਜਦੋਂ ਇੱਕ ਭਾਵਨਾ, ਦੇਖੋ ਮੈਂ ਕਹਿੰਦਾ ਮੈਡੀਸਨ ਤਾਂ ਬਹੁਤ ਜਾਣੇ ਦਿੰਦੇ ਆ, ਪਰ ਤੁਹਾਡੀ ਭਾਵਨਾ ਤੇ ਤੁਹਾਡੇ ਜਿਹੜੇ ਜਿਹਨੇ ਤੁਹਾਨੂੰ ਗਾਈਡ ਕੀਤਾ ਉਹਦੀ ਭਾਵਨਾ ਤੇ ਸਾਫ਼ ਸੁਥਰੀ ਆ ਤਾਂ ਹਰੇਕ ਤਰ੍ਹਾਂ ਦਾ ਰੋਗ ਠੀਕ ਹੋ ਸਕਦਾ।
ਤੁਸੀਂ ਤੇ ਰਿਜ਼ਲਟ ਲੈ ਰਹੇ ਹੋ jalandhar 'ਚ,
ਬਹੁਤ ਵਧੀਆ ਸਰ, ਅਲਟੀਮੇਟ ਰਿਜ਼ਲਟ ਆ ਜੀ।
ਤੇ ਕਿਹੜੇ ਕਿਹੜੇ ਰਿਜ਼ਲਟ ਹੈਗੇ ਨੇ ਫਿਰ ਇੱਥੇ ਗੁਰਿੰਦਰ ਰਾਏ ਸਾਹਿਬ ਵੀ ਲੈ ਸਕਦੇ ਨੇ?
ਬਿਲਕੁਲ ਲੈ ਸਕਦੇ ਜੀ। ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਕਿਸੇ ਵੀ ਤਰ੍ਹਾਂ ਦਾ ਰੋਗ ਜਿਹਨੂੰ ਨਹੀਂ ਸਮਝ ਆ ਰਹੀ ਹੈ, ਅੱਖਾਂ ਬੰਦ ਕਰਕੇ ਡਾਕਟਰ ਗੁਰਿੰਦਰ ਜੀ ਕੋਲ ਆ ਸਕਦੇ ਹੋ ਔਰ ਇਸ ਚੀਜ਼ ਦਾ ਅਸੀਂ ਦਾਅਵਾ ਕਰਦੇ ਹਾਂ, ਉਹ ਤੁਹਾਨੂੰ ਜਿਵੇਂ ਕਹਿੰਦਾ ਕਿ ਪਹਿਲੇ ਹੀ ਹਫਤੇ ਦੇ ਵਿੱਚ ਤੁਹਾਨੂੰ ਰਿਜ਼ਲਟ ਦੇਣਾ ਸ਼ੁਰੂ ਕਰ ਦੇਣਾ।
ਕਿਹੜੇ ਕਿਹੜੇ ਕਿਹੜੀ ਕਿਹੜੀ ਮੈਡੀਸਨ 'ਚ ਪ੍ਰੋਫੈਸਰ ਸਾਹਿਬ, ਜਿਵੇਂ ਕਿ ਨਾਗੀ ਸਾਹਿਬ ਨੇ ਕਿਹਾ, ਕਿਹੜੇ ਕਿਹੜੇ ਮਰਜ਼ਾਂ ਦੇ ਵਿੱਚ ਪਹਿਲੇ ਹਫ਼ਤੇ 'ਚ ਰਿਜ਼ਲਟ ਆ ਸਕਦਾ ਹੈ?
ਸਭ ਚਾਹੂਗਾ ਸਰ।
ਜਿਵੇਂ ਕਿ ਜੀ?
ਜਿੱਦਾਂ ਕਿ ਜੋ ਵੀ ਹੈ, ਜਿੰਨੀ ਕ੍ਰੋਨਿਕ ਹੈ, ਈਵਨ ਸਾਡੇ ਕੋਲੇ ਤਾਂ ਲਾਸਟ ਸਟੇਜ ਕੈਂਸਰ ਵੀ ਆਉਂਦਾ ਹੈ, ਜਦੋਂ ਡਾਕਟਰ ਜਿਹੜਾ ਹੈ ਸਟੇਜ, ਹਾਂ, ਮਤਲਬ ਇਹ ਸਾਡੀ ਐ ਸਮਝ ਲਓ ਵੀ ਮਾੜੀ ਕਿਸਮਤ ਵੀ ਹੈ ਵੀ ਸਾਡੇ ਕੋਲੇ ਸਟਾਰਟਿੰਗ ਦੇ ਵਿੱਚ ਨਹੀਂ ਆਉਂਦਾ।
ਲਾਸਟ ਸਟੇਜ ਕੈਂਸਰ।
ਲਾਸਟ ਸਟੇਜ ਜਦੋਂ ਪੇਸ਼ੈਂਟ ਨੂੰ ਜਵਾਬ ਦੇ ਦਿੱਤਾ ਜਾਂਦਾ ਹੈ, ਜਦੋਂ ਬਿਲਕੁਲ ਜਿਹੜਾ ਹੈਗਾ ਕਹਿੰਦੇ ਸੇਵਾ ਲੈ ਲਓ, ਉਸ ਕੰਡੀਸ਼ਨ ਦੇ ਵਿੱਚ ਵੀ ਜਿਹੜੇ ਪੇਸ਼ੈਂਟਸ ਆਉਂਦੇ ਨੇ and with in a half ਜਿਹੜਾ ਹੈਗਾ ਇੱਕ ਵੀਕ ਦੇ ਵਿੱਚ ਜਿਹੜਾ ਹੈਗਾ ਅਸੀਂ ਉਹਨੂੰ ਰਿਲੀਫ ਦਿੰਨੇ ਆ ਔਰ ਉਹਨੂੰ ਜਿਹੜਾ ਹੈਗਾ ਅਸੀਂ ਰਿਲੀਫ ਕਰਕੇ ਜਿਹੜਾ ਹੈਗਾ ਅ, ਉਹਦੇ ਲਈ ਚੱਲਦੇ ਹਾਂ।
ਜੀ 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 ਸੋ ਸਾਡੇ ਨਾਲ ਡਾਕਟਰ ਬਲਜੀਤ ਜੀ ਵੀ ਨੇ, ਜਿਹੜੇ ਕਿ ਪ੍ਰੋਫੈਸਰ ਸਾਹਿਬ ਦੀ ਟੀਮ ਦਾ ਵੀ ਹਿੱਸਾ ਨੇ, ਨਾਲ ਨੇ। ਬਲਜੀਤ ਜੀ, ਬਹੁਤ ਬਹੁਤ ਸਵਾਗਤ ਹੈ ਡਾਕਟਰ ਸਾਹਿਬ ਤੁਹਾਡਾ ਵੀ ਹਕੀਕਤ ਟੀਵੀ ਪੰਜਾਬੀ।
ਧੰਨਵਾਦ ਜੀ।
ਜੀ
ਹਕੀਕਤ ਟੀਵੀ ਦੇ ਦਰਸ਼ਕਾਂ ਦਾ ਤੇ ਹਕੀਕਤ ਪੂਰੀ ਹਕੀਕਤ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੀ
ਪਹਿਲੀ ਮੈਂ ਵਧਾਈ ਦਿੰਦਾ ਪ੍ਰੋਫੈਸਰ ਰਵਿੰਦਰ ਜੀ ਨੂੰ, ਜਿਨ੍ਹਾਂ ਨੇ ਸਾਨੂੰ ਇਸ ਲਾਇਕ ਬਣਾਇਆ। ਦੂਸਰੀ ਮੈਂ ਗੱਲ ਇਹ ਕਹਿਣੀ ਚਾਹੁੰਦਾ ਵੀ ਇਲੈਕਟ੍ਰੋ ਹੋਮੋਪੈਥੀ ਕਿਉਂ ਜ਼ਰੂਰੀ ਹੈ? ਇਸ ਲਈ ਜ਼ਰੂਰੀ ਹੈ ਕਿ ਅੱਜ ਨੰਬਰ ਆਫ ਡਿਸੀਜ਼ ਇੰਨੇ ਹੈਗੇ, ਕਈ ਵਾਰੀ ਡਾਕਟਰਾਂ ਨੂੰ ਵੀ ਸਮਝ ਨਹੀਂ ਆਉਂਦੀ ਵੀ ਕੀ ਹੋ ਰਿਹਾ, ਕਿਵੇਂ ਹੋ ਰਿਹਾ। ਖਾਸ ਕਰਕੇ ਜੇ ਮੈਂ ਗੱਲ ਕਰਾਂ, ਜਿਵੇਂ ਇਹਨਾਂ ਕੋਲੇ ਆਪਣੀ ਉਹ ਭੈਣ ਜੀ ਵੀ ਆ, ਲੇਡੀਜ਼ ਡਾਕਟਰਾਂ ਦੀ ਸਾਡੇ ਕੋਲੇ ਬਹੁਤ ਘਾਟ ਆ, ਪੀਸੀਓਡੀ ਦੀ ਬਹੁਤ ਪ੍ਰੋਬਲਮ ਆ। ਜੋ ਪ੍ਰੋਬਲਮ ਅੱਜ ਤੋਂ ਚਾਲੀ ਪੰਜਾਹ ਸਾਲ ਬਾਅਦ ਲੇਡੀਜ਼ ਨੂੰ ਆਉਂਦੀਆਂ ਸੀ, ਅੱਜ ਉਹ ਵੀਹ ਸਾਲ ਦੀ ਉਮਰ ਤੇ ਪਹੁੰਚ ਗਈਆਂ। ਜੋ ਮੈਂਸਿਸ ਸਰਕਲ ਸਾਡੀਆਂ ਬੀਬੀਆਂ ਦਾ, ਸਾਡੀਆਂ ਬੱਚੀਆਂ ਦਾ ਸੋਲਾਂ ਸਾਲ ਪੰਦਰਾਂ ਸਾਲ ਹੋਇਆ ਕਰਦਾ ਸੀ, ਉਹ ਅੱਜ ਅੱਠ ਸਾਲ ਦਸ ਸਾਲ ਤੇ ਆ ਗਿਆ। ਮਤਲਬ ਬੱਚੇ ਪ੍ਰੀ ਮੈਚੁਰ ਹੋਣ ਲੱਗ ਗਏ। ਕਾਰਨ ਆਪਣੀ ਜੀਵਨ ਸ਼ੈਲੀ, ਆਪਣੀ ਖਾਣ ਪੀਣ ਦੇ ਪੈਸਟੀਸਾਈਡ ਦਾ, ਦਵਾਈਆਂ ਦਾ ਇੰਨਾ ਬੁਰਾ ਪ੍ਰਭਾਵ ਪੈ ਗਿਆ। ਮੈਂ ਆਪਣੀ ਨਿੱਜੀ ਪ੍ਰੈਕਟਿਸ ਦੇ ਵਿੱਚ ਵੇਖਿਆ ਵੀ ਜਿਹੜੇ ਪੇਸ਼ੈਂਟ ਕਦੀ ਕਹਿੰਦੇ ਸੀ ਵੀ ਠੀਕ ਨਹੀਂ ਹੋ ਸਕਦੇ, ਪਰਮਾਤਮਾ ਨੇ ਉਹ ਵੀ ਇਲੈਕਟ੍ਰੋ ਹੋਮੋਪੈਥੀ ਨਾਲ ਠੀਕ ਕੀਤੇ ਆ। ਬਹੁਤ ਸਾਰੀਆਂ ਲੋਕ ਦਾਅਵਾ ਕਰਦੇ ਆ ਵੀ ਸਾਡੇ ਕੋਲੇ ਇਸ ਤਰ੍ਹਾਂ, ਸਾਡੇ ਕੋਲੇ ਇਸ ਤਰ੍ਹਾਂ ਹੈ, ਲੇਕਿਨ ਜੋ ਐਲਕੈਮੀ ਦੇ ਰਿਜ਼ਲਟ ਅਸੀਂ ਦੇਖੇ ਆ, ਸਪੈਜਰਿਕ ਐਸੈਂਸ ਤਿਆਰ ਕੀਤੇ ਜਾਂਦੀ ਪੂਰੀ ਫਾਰਮਾ ਟੀਮਾਂ ਨਾਲ, ਉਹਦੇ ਰਿਜ਼ਲਟ ਹੀ ਵੱਖਰੇ ਆ। ਔਰ ਹਰ ਇੱਕ ਬੱਚੇ ਨੂੰ ਪੜ੍ਹਾਇਆ ਜਾਂਦਾ, ਜਿਵੇਂ ਰਾਏ ਸਾਹਿਬ ਆ, ਰਾਏ ਸਾਹਿਬ ਬਹੁਤ ਮਿਹਨਤੀ ਆ। ਉਹੀ ਚੀਜ਼ ਬੰਦੇ ਦੀ ਤਰੱਕੀ ਕਰਦੀ ਆ ਵੀ ਮੈਂ ਉਹ ਆਪਣੇ ਕਿੱਤੇ ਪ੍ਰਤੀ ਕਿੰਨਾ ਵਫਾਦਾਰ ਆ, ਕਿੰਨਾ ਮੈਂ ਡੂੰਘਾਈ 'ਚ ਜਾਊਂਗਾ, ਓਨਾ ਹੀ ਜ਼ਿਆਦਾ ਸਿੱਖੂੰਗਾ। ਤੇ ਉਹ ਚੀਜ਼ ਮੈਂ ਇਹਨਾਂ 'ਚ ਵੇਖੀ ਹੈ। ਮੈਂ ਨਾਲ ਨਾਲ ਇਹਨਾਂ ਨੂੰ ਵਧਾਈ ਦਿੰਦਾ, ਪ੍ਰੋਫੈਸਰ ਸਾਹਿਬ ਨੂੰ ਵੀ ਦਿੰਦਾ, ਪੂਰੀ ਟੀਮ ਨੂੰ ਵੀ, ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ ਜੀ।
ਜੀ ਜੀ ਸੋ ਜੀ ਜੀ ਸੋ ਸਾਡੇ ਨਾਲ ਡਾਕਟਰ ਸਤਵੰਤ ਜੀ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲੈਂਦੇ ਹਾਂ।
ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਵੀ ਹਕੀਕਤ ਟੀਵੀ ਪੰਜਾਬੀ ਤੇ।
ਬਹੁਤ ਬਹੁਤ ਧੰਨਵਾਦ ਜੀ ਹਕੀਕਤ ਟੀਵੀ ਪੰਜਾਬੀ ਦਾ, ਤੇ ਮੈਂ ਪ੍ਰੋਫੈਸਰ ਰਵਿੰਦਰ ਸਿੰਘ ਜੀ ਤੇ ਸਮੂਹ ਡਾਕਟਰ ਸਾਹਿਬਾਨ ਨੂੰ ਬਹੁਤ ਬਹੁਤ ਵਧਾਈ ਦਿੰਦਾ ਜੋ ਇੱਕ ਨਵਾਂ ਸੈਂਟਰ ਖੋਲ੍ਹਣ ਜਾ ਰਿਹਾ ਹੈ।
ਜੀ।
ਸੋ amritsar ਵਾਲੇ ਸਮੂਹ ਲ- ਪਰਿ- ਪਰਿਵਾਰ ਇੱਥੋਂ ਫਾਇਦਾ ਚੱਕ ਸਕਦੇ ਨੇ ਜੀ।
ਅੱਛਾ, ਕਿੰਨੀ ਕੁ ਖੁਸ਼ੀ ਹੁੰਦੀ ਹੈ ਜਦੋਂ ਆਪਣੇ ਫੀਲਡ ਨੂੰ ਅਸੀਂ ਦੋ ਤੋਂ ਗਿਆਰਾਂ ਹੁੰਦੇ ਵੇਖਦੇ ਹਾਂ?
ਇਹ ਤਾਂ ਬਹੁਤ ਖੁਸ਼ੀ ਦੀ ਗੱਲ ਹੈ ਜੀ ਕਿ ਜਦੋਂ ਸਾਡਾ ਪਰਿਵਾਰ ਵੱਧਦਾ ਹੈ, ਕਿਉਂਕਿ ਇਹ ਇੱਕ ਦੇ ਨਾਲ ਹੀ ਹੈ। ਜਦੋਂ ਇੱਕ ਤੋਂ ਗਾਂਹ ਵੱਧਦਾ ਹੈ ਤਾਂ ਤੁਸੀਂ ਉਸ ਦੇ ਨਾਲ ਹਰ ਇੱਕ ਨੂੰ ਫਾਇਦਾ ਹੁੰਦਾ ਹੈ। ਜਦੋਂ ਕਿਸੇ ਜਗ੍ਹਾ ਤੋਂ ਇੱਕ ਜਗ੍ਹਾ ਨੂੰ ਦੂਜੀ ਜਗ੍ਹਾ ਨੂੰ ਹਰ ਇੱਕ ਨੂੰ ਪੇਸ਼ੈਂਟ ਫਾਇਦਾ ਹੁੰਦਾ ਹੈ, ਤਾਂ ਉਸ ਦੇ ਨਾਲ ਤੁਹਾਨੂੰ ਵੀ ਫਾਇਦਾ ਹੁੰਦਾ ਹੈ। ਸੋ ਇੱਕ ਨਵਾਂ ਸੈਂਟਰ ਖੁੱਲ੍ਹਣ ਦੇ ਨਾਲ ਉਸ ਚੀਜ਼ ਦਾ ਬੈਨੀਫਿਟ ਹੀ ਹੁੰਦਾ ਹੈ। ਤਾਂ ਮੇਰੇ ਹਿਸਾਬ ਦੇ ਨਾਲ ਇਸ ਦਾ ਕਿਸੇ ਨੂੰ ਕੋਈ ਨੁਕਸਾਨ ਤਾਂ ਨਹੀਂ ਹੁੰਦਾ ਹੈਗਾ, ਕਿਉਂਕਿ ਹਰ ਇੱਕ ਨੇ ਜੋ ਵੀ ਲੈਣਾ ਹੈ ਉਹ ਇੱਕ ਤੋਂ ਰੈਫਰੈਂਸ ਤੋਂ ਲੈ ਕੇ ਹੋ ਸਕਦਾ ਵੀ ਇੱਥੋਂ ਇਲੈਕਟ੍ਰੋਹੋਮਿਓਪੈਥੀ ਤੋਂ ਬੈਨੀਫਿਟ ਹੋਵੇ, ਸਾਡੇ ਏਰੀਏ ਦੇ ਵਿੱਚ ਉਹ ਪੇਸ਼ੈਂਟ ਤੋਂ, ਉਸ ਰਿਸ਼ਤੇਦਾਰ ਤੋਂ ਵੀ ਸਾਨੂੰ ਰੈਫਰੈਂਸ ਆਉਂਦੀ ਹੈ। ਸੋ ਉਸ ਦੇ ਨਾਲ ਹਰ ਇੱਕ ਨੂੰ ਬੈਨੀਫਿਟ ਹੁੰਦਾ ਹੈ।
ਜੀ ਜੀ
ਸੋ ਇੱਕ ਬਹੁਤ ਵਧੀਆ ਖੁਸ਼ੀ ਦੀ ਗੱਲ ਹੈ ਜਦੋਂ ਪਰਿਵਾਰ ਸਾਡਾ ਇਲੈਕਟ੍ਰੋਹੋਮਿਓਪੈਥੀ ਦਾ ਵੱਧਦਾ ਹੈ। ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਲੋਕ ਸਾਨੂੰ ਇਸ ਨੂੰ ਹੋਰ ਜਾਣਨਗੇ, ਠੀਕ ਹੈ ਜੀ, ਇਸ ਦਾ ਵੱਧ ਤੋਂ ਵੱਧ ਫਾਇਦਾ ਉਠਾ ਸਕਦੇ ਨੇ।
ਜੀ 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 ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਅ, ਤਸਵੀਰਾਂ ਹੈਗੀਆਂ ਨੇ, ਤੁਹਾਨੂੰ ਅਸੀਂ ਦਿਖਾਈਆਂ ਨੇ। ਇੱਕ ਵਾਰ ਅ, ਸੁਨੇਹਾ ਕੀ ਹੈਗਾ ਅ, ਪ੍ਰੋਫੈਸਰ ਸਾਹਿਬ ਇਸ ਮੌਕੇ ਤੇ ਤੁਹਾਡਾ, ਖਾਸ ਕਰਕੇ amritsar ਵਾਸੀਆਂ ਨੂੰ ਡਾਕਟਰ ਗੁਰਿੰਦਰ ਰਾਏ ਸਾਹਿਬ ਦੇ ਲਈ?
amritsar ਵਾਸੀਆਂ ਨੂੰ ਤਾਂ ਇਹ ਸੁਨੇਹਾ ਸਾਹਿਬ ਵੀ ਇਲੈਕਟ੍ਰੋ ਹੋਮਿਓਪੈਥੀ ਜੋ ਹੈ ਇੱਕ ਬਿਲਕੁਲ ਹਾਰਮਲੈਸ ਪੈਥੀ ਹੈ, ਬੜੀ ਸਸਤੇ ਦੇ ਵਿੱਚ ਜਿਹੜੀ ਹੈਗੀ ਹੈ, ਅਫੋਰਡੇਬਲ ਹੈ ਹਰ ਲਈ। ਔਰ ਇੱਥੇ ਸੈਂਟਰ ਡਾਕਟਰ ਗੁਰਵਿੰਦਰ ਰਾਏ ਜੀ ਨੇ, ਜੋ ਬੜੇ ਕਾਬਿਲ ਡਾਕਟਰ ਨੇ ਇਲੈਕਟ੍ਰੋ ਹੋਮਿਓਪੈਥੀ ਦੇ, ਤਾਂ ਉਹਨਾਂ ਕੋਲੇ ਆ ਕੇ ਆਪਣੇ ਡਿਸੀਜ਼ ਦੱਸ ਕੇ, ਡਿਸਕਸ ਕਰਕੇ ਜਿਹੜਾ ਹੈਗਾ ਉਹਦਾ ਫਾਇਦਾ ਲਓ। ਔਰ ਇਹ ਪੂਰਾ ਜੋ ਹੈਗਾ ਇਮਾਨਦਾਰੀ ਦੇ ਨਾਲ ਜਿਹੜਾ ਹੈਗਾ ਇਹ ਸਾਰੀਆਂ ਡਿਸੀਜ਼ ਨੂੰ ਜਿਹੜਾ ਹੈਗਾ ਰਿਕਵਰ ਕਰਨਗੇ। ਇਹ ਸਾਡੀ ਟੀਮ ਵੱਲੋਂ ਪ੍ਰੋਮਿਸ ਹੈ।
ਜੀ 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 ਚਲੋ ਬਹੁਤ ਬਹੁਤ ਸ਼ੁਕਰੀਆ। ਅੱਛਾ ਅ, ਰਾਏ ਸਾਹਿਬ, ਟਾਈਮਿੰਗ ਕੀ ਰਹੇਗੀ ਇਸ ਕਲੀਨਿਕ ਦੀ, ਸੈਂਟਰ ਦੀ ਤੁਹਾਡੇ ਦੀ?
ਸਰ, ਫਿਲਹਾਲ ਆਪਾਂ ਇੱਥੇ ਤਿੰਨ ਦਿਨ ਜਿਹੜੀ ਓਪੀਡੀ ਕਰਨ ਜਾ ਰਹੇ ਹਾਂ, ਸੋਮਵਾਰ, ਮੰਗਲਵਾਰ ਤੇ ਬੁੱਧਵਾਰ। ਟਾਈਮਿੰਗ ਸਵੇਰ ਜਿਹੜੀ ਹੈ ਉਹ ਦਸ ਤੋਂ ਸ਼ਾਮ ਦੇ ਚਾਰ ਵਜੇ ਤੱਕ ਰਹੇਗੀ।
ਠੀਕ ਹੈ, ਠੀਕ ਹੈ।
ਤਿੰਨ ਦਿਨ ਆਪਾਂ ਓਪੀਡੀ ਕਰ ਰਹੇ ਥੇ ਪਹਿਲੇ।
ਤੇ ਅ, ਉਹਦੇ ਵਾਸਤੇ ਪ੍ਰੋਸੀਜਰ ਕੀ ਰਹੇਗਾ? ਤੁਹਾਡੇ ਨਾਲ ਰਾਬਤਾ ਕਿਵੇਂ ਕਰਨ ਲੋਕ ਜਿਹੜੇ ਤੁਹਾਨੂੰ ਇਸ ਵੇਲੇ ਵਿਦੇਸ਼ ਚੋਂ ਵੀ ਦੇਖ ਰਹੇ ਨੇ, ਤੁਹਾਨੂੰ amritsar ਵਾਲੇ ਵੀ ਦੇਖ ਰਹੇ ਨੇ, jalandhar ਵਾਲੇ ਵੀ ਵੇਖ ਰਹੇ ਨੇ, ਬਠਿੰਡੇ ਵਾਲੇ ਵੀ ਵੇਖ ਰਹੇ ਨੇ ਤੁਹਾਨੂੰ?
ਜੀ, ਉਹਦੇ ਲਈ ਵੀ ਸਰ ਆਪਣਾ ਜਿਹੜੇ ਸਕਰੀਨ ਤੇ ਨੰਬਰ ਚੱਲ ਰਹੇ ਨੇ, ਉਹਨਾਂ ਤੇ ਕਾਲ ਕਰਕੇ ਸਭ ਤੋਂ ਪਹਿਲਾਂ ਅਪਾਇੰਟਮੈਂਟ ਬੁੱਕ ਹੋਏਗੀ। ਅਪਾਇੰਟਮੈਂਟ ਨੋਟ ਕਰਨ ਤੋਂ ਬਾਅਦ ਫਿਰ ਕਾਲਿੰਗ ਤੇ ਗੱਲਬਾਤ ਕਰਕੇ ਫਿਰ ਹੀ ਇੱਥੇ ਵਿਜ਼ਿਟ ਕਰ ਸਕਦੇ ਨੇ।
ਜੀ ਜੀ ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਮਹਿਮਾਨਾਂ ਦਾ, ਬਹੁਤ ਬਹੁਤ, ਖਾਸ ਕਰਕੇ ਪ੍ਰੋਫੈਸਰ ਸਾਹਿਬ ਤੁਹਾਡਾ ਤੇ ਨਾਗੀ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਵਿਖਾਈਆਂ ਨੇ haqeeqat TV punjabi ਦੇ ਉੱਤੇ। ਅ, ਡਾਕਟਰ ਗੁਰਿੰਦਰ ਰਾਏ ਜੀ ਉਹਨਾਂ ਦਾ ਅੱਜ ਇੱਥੇ ਅ, ਸੈਂਟਰ ਹੈਗਾ ਨਵਾਂ ਖੁੱਲ੍ਹਿਆ ਔਰ ਉਮੀਦ ਕਰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੈਂਟਰ ਦਾ amritsar ਵਾਸੀ ਤੇ ਨੇੜੇ ਤੇੜੇ ਵਾਲੇ ਜਿਹੜੇ ਲੋਕ ਹੈਗੇ ਨੇ ਉਹ ਖਾਸ ਫਾਇਦਾ ਜ਼ਰੂਰ ਲੈਣਗੇ। ਸੋ ਇਹ ਸਨ ਸਾਰੇ ਡਾਕਟਰਾਂ ਦੀ ਟੀਮ ਜਿਹੜੀ ਖਾਸ ਕਰਕੇ ਅੱਜ ਡਾਕਟਰ ਗੁਰਿੰਦਰ ਰਾਏ ਹੋਰਾਂ ਦੇ ਕਲੀਨਿਕ ਦੇ ਉਦਘਾਟਨ ਦੇ ਮੌਕੇ ਤੇ ਪਹੁੰਚੇ। ਹੁਣ ਤੁਹਾਡੀ ਮੁਲਾਕਾਤ ਹੈਗੀ ਹੈ ਕੁਛ ਕੁ ਉਹਨਾਂ ਮਰੀਜ਼ਾਂ ਨਾਲ ਵੀ ਕਰਵਾਉਂਦੇ ਆ ਜਿਹੜੇ ਮਰੀਜ਼ ਇਸ ਵੇਲੇ ਡਾਕਟਰ ਗੁਰਿੰਦਰ ਰਾਏ ਜੀ ਹੋਰਾਂ ਨਾਲ ਅ, ਜਿਹੜੇ ਫਾਇਦਾ ਲੈ ਰਹੇ ਉਹਨਾਂ ਦੇ ਨੁਸਖਿਆਂ ਦਾ ਫਾਰਮੂਲਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਜੀ ਖੜੇ ਹੋ ਜੀ। ਕੀ ਨਾਂ ਹੈ ਤੁਹਾਡਾ?
ਅ, ਮੇਰਾ ਨਾਮ ਜਗਜੀਤ ਸਿੰਘ ਹੈ ਜੀ।
ਅੱਛਾ, ਕਿੱਥੋਂ ਆਏ ਹੋ ਜਗਜੀਤ ਜੀ?
ਮੈਂ ਢਿਲਵਾਂ, ਡਿਸਟ੍ਰਿਕਟ ਕਪੂਰਥਲਾ ਤੋਂ ਆਇਆ।
ਅੱਛਾ, ਢਿੱਲਵਾਂ, ਡਿਸਟ੍ਰਿਕਟ ਕਪੂਰਥਲਾ। ਇਹਨਾਂ ਨਾਲ ਕਿਵੇਂ ਰਾਬਤਾ ਹੈ ਤੁਹਾਡਾ ਡਾਕਟਰ ਸਾਹਿਬ ਨਾਲ?
ਇਹ ਜੀ ਬਸ ਸਾਨੂੰ ਵਾਹਿਗੁਰੂ ਨੇ ਇਹਨਾਂ ਦਾ ਰਾਬਤਾ ਕਰਾਇਆ ਜੀ। ਕੋਈ ਪ੍ਰੋਬਲਮ ਸੀਗੀ ਜਿਹੜੀ ਮੇਰੀ ਤਕਰੀਬਨ ਵੀਹ ਕੁ ਸਾਲ ਪਹਿਲਾਂ ਦੀ ਸੀਗੀ।
ਕੀ ਪ੍ਰੋਬਲਮ ਸੀ ਜੀ?
ਅ, ਮੈਨੂੰ ਫਿਸਚੂਲਾ ਦੀ ਪ੍ਰੋਬਲਮ ਸੀਗੀ।
ਅੱਛਾ, ਫਿਸਟੂਲਾ ਦੀ ਪ੍ਰੋਬਲਮ।
ਉਹ ਮੈਂ ਐਲੋਪੈਥੀ ਦੇ ਵਿੱਚ ਆਪਰੇਟ ਵੀ ਕਰਵਾ ਚੁੱਕਾ ਸੀ ਦੋ ਹਜ਼ਾਰ ਦੋ ਦੇ ਦੋ ਹਜ਼ਾਰ ਦੇ ਵਿੱਚ, ਸੰਨ ਦੋ ਹਜ਼ਾਰ 'ਚ।
ਠੀਕ ਹੈ।
ਉਸ ਤੋਂ ਬਾਅਦ ਵੀ ਦੁਬਾਰਾ ਫਿਰ ਉਹ ਕਈ ਵਾਰੀ ਹੋਇਆ, ਕਈ ਵਾਰੀ ਠੀਕ ਹੋਇਆ, ਲੇਕਿਨ ਮੇਰਾ ਐਲੋਪੈਥੀ
ਹੂੰ ਹੂੰ ਆਪਰੇਸ਼ਨ ਤੋਂ ਬਾਅਦ ਤਾਂ ਫੇਰ ਬਵਾਸੀਰ ਫੇਰ ਹੋ ਜਾਂਦੇ ਜੀ ਬਹੁਤ।
ਨਹੀਂ, ਬਵਾਸੀਰ ਨਹੀਂ, ਫਿਸਚੂਲਾ ਹੋਰ ਚੀਜ਼ ਹੁੰਦੀ ਹੈ, ਬਵਾਸੀਰ ਹੋਰ ਚੀਜ਼ ਹੁੰਦੀ ਹੈ, ਠੀਕ।
ਠੀਕ ਹੈ, ਠੀਕ ਹੈ।
ਅਤੇ ਫਿਰ ਮੇਰਾ ਜਿਹੜਾ ਵਿਸ਼ਵਾਸ ਹੈਗਾ ਵਾ ਉਹ ਐਲੋਪੈਥੀ ਤੋਂ ਹੌਲੀ ਹੌਲੀ ਟੁੱਟਦਾ ਗਿਆ ਤੇ ਮੈਂ ਮਤਲਬ ਕੁਦਰਤੀ ਇਲਾਜ ਵਾਲੇ ਪਾਸੇ ਆਇਆ ਤੇ ਮੈਂ ਕੁਛ ਇੱਕ ਵੀਡੀਓ ਦੇਖੀਆਂ।
ਠੀਕ ਹੈ,
ਵੀਡੀਓ ਤੋਂ ਬਾਅਦ ਫਿਰ ਮੈਂ ਇੱਧਰ ਇਲੈਕਟ੍ਰੋ ਹੋਮਿਓਪੈਥੀ ਦਾ ਟਰੀਟਮੈਂਟ ਕਰਾਉਣਾ ਸ਼ੁਰੂ ਕੀਤਾ ਤੇ ਮੈਨੂੰ ਪ੍ਰੋਬਲਮ ਪ੍ਰੋਬਲਮ ਵੀ ਠੀਕ ਹੋ ਗਈ ਤੇ ਇਹ ਵੀ ਗਿਆਨ ਹੋ ਗਿਆ ਕਿ ਪ੍ਰੋਬਲਮ ਪੈਦਾ ਕਿਵੇਂ ਹੁੰਦੀ ਹੈ ਤੇ ਉਹਦਾ ਹੱਲ ਕਿਵੇਂ ਕਰਨਾ।
ਠੀਕ ਹੈ, ਠੀਕ ਹੈ,
ਠੀਕ ਹੈ। ਤੇ ਇਸ ਤੋਂ ਬਾਅਦ ਮੈਂ ਕਾਫੀ ਇਹਨਾਂ ਦਾ ਤਕਰੀਬਨ ਦੋ ਹਜ਼ਾਰ ਬਾਈ ਦੇ ਸ਼ੁਰੂ 'ਚ ਜੁੜਿਆ ਹੋਇਆ ਤੇ ਡਾਕਟਰ ਗੁਰਿੰਦਰ ਜੀ ਕੋ ਕਾਫੀ ਵੱਡਾ ਤਜਰਬਾ ਹੈਗਾ, ਇਹਨਾਂ ਕੋ ਕਾਫੀ ਕੁਝ ਸਿੱਖਿਆ ਵੀ ਹੈ।
ਠੀਕ ਹੈ, ਠੀਕ ਹੈ।
ਤੇ ਇੰਨਾ ਕੁ ਮੈਨੂੰ ਹੁਣ ਮੈਂ ਤਾਂ ਇਹੀ ਕਹਾਂਗਾ ਕਿ ਕੁਦਰਤ ਦੇ ਜਿੰਨਾ ਨੇੜੇ ਹੋ ਜਾਂਗੇ, ਜੇ ਤੁਸੀਂ ਤੰਦਰੁਸਤੀ ਜ਼ਿੰਦਗੀ ਚਾਹੁੰਦੇ ਹੋ ਤੇ ਕੁਦਰਤ ਦੇ ਨੇੜੇ ਹੋ ਜਾਓ, ਤੇ ਜੇ ਤੁਸੀਂ ਬਿਮਾਰ ਰਹਿਣਾ ਚਾਹੁੰਦੇ ਹੋ ਤੇ ਕੁਦਰਤ ਤੋਂ ਦੂਰ ਹੋ ਜਾਓ।
ਜੀ ਜੀ
ਤੇ ਇਹੀ ਮੇਰਾ ਕਹਿਣਾ ਅੱਜ।
ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ। ਇੱਕ ਬਾਬਾ ਜੀ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ, ਖਾਸ ਕਰਕੇ ਰਿਪੋਰਟਾਂ ਵੀ ਉਹਨਾਂ ਦੇ ਕੋਲ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਮਨਜੀਤ ਸਿੰਘ।
ਅੱਛਾ ਮਨਜੀਤ ਜੀ, ਕਾਹਦੀ ਰਿਪੋਰਟ ਲਈ ਫਿਰਦੇ ਹੋ ਤੁਸੀਂ?
ਇਹ ਮੇਰੇ ਪਿਤਾ ਜੀ ਨੇ, ਇਹਨਾਂ ਨੂੰ ਲੀਵਰ ਫੈਟੀ ਸੈਕਿੰਡ ਗ੍ਰੇਡ ਸੀ ਤੇ ਇਹਨਾਂ ਨੂੰ ਹਾਰਟ ਦੀ ਪ੍ਰੋਬਲਮ ਸੀ, ਸ਼ੂਗਰ ਸੀ ਇਹਨਾਂ ਨੂੰ ਥੋੜ੍ਹੀ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਮਤਲਬ ਖਾਸਾ ਕੁਝ ਸੀ, ਇੱਕ ਸਾਂਝ ਖਾਸਾ ਕੁਝ ਗਿਣਾਤਾ ਤੁਸੀਂ।
ਹਾਂਜੀ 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 ਕਾਫੀ ਕੁਛ ਸੀ। ਹਾਂਜੀ, ਮੈਂ ਜ਼ਿਆਦਾ
ਤੇ ਫਿਰ ਰਿਪੋਰਟਾਂ ਕੀ ਕਹਿੰਦੀਆਂ ਨੇ?
ਰਿਪੋਰਟਸ ਬਿਲਕੁਲ ਅੱਗੇ ਨਾਲੋਂ ਕਾਫੀ ਫਰਕ ਆ। ਜਿਹੜੇ ਹਾਰਟ ਦੀ ਪ੍ਰੋਬਲਮ ਉਹ ਬਿਲਕੁਲ ਠੀਕ ਆ ਹੁਣ, ਤੇ ਲੀਵਰ ਜਿਹੜਾ ਉਹ ਟੂ ਗ੍ਰੇਡ ਤੋਂ ਵਨ ਗ੍ਰੇਡ ਤੇ ਆ ਗਿਆ।
ਉਹ ਕਿਵੇਂ ਜੀ?
ਇਹ ਇਹਨਾਂ ਦੀ ਇਲੈਕਟ੍ਰੋਹੋਮਿਓਪੈਥੀ ਮੈਡੀਸਨ ਵਰਤਣ ਦੇ ਨਾਲ।
ਅੱਛਾ, ਰਾਏ ਸਾਹਿਬ ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਬਾਪੂ ਜੀ?
ਹਾਂਜੀ, ਰਾਜ ਸਾਹਿਬ ਕੋਲ। ਇਹਨਾਂ ਨੂੰ ਹਾਰਟ ਦੀ ਪ੍ਰੋਬਲਮ ਤੇ ਕਾਫੀ ਦੇਰ ਤੋਂ ਇਹਨਾਂ ਦਾ ਸਟੰਟ ਪਿਆ ਇੱਕ, ਤੇ ਸ਼ੂਗਰ ਵੀ ਇਹਨਾਂ ਨੂੰ ਕਾਫੀ ਦੇਰ ਤੋਂ ਸੀ।
ਠੀਕ ਹੈ, ਠੀਕ ਹੈ
ਪਹਿਲਾਂ ਵੀ ਵੈਸੇ ਥੋੜ੍ਹਾ ਦੇਰ ਪਹਿਲਾਂ ਇਲੈਕਟ੍ਰੋਹੋਮਿਓਪੈਥੀ ਵਰਤੀ ਆਪਾਂ ਡਾਕਟਰ ਗੁਰਿੰਦਰ ਦੇ ਰਾਹੀਂ, ਉਦੋਂ ਬਿਲਕੁਲ ਸੈੱਟ ਸੀ।
ਜੀ,
ਫਿਰ ਉਹਨਾਂ ਨੇ ਪੈਰ ਤੇ ਸੱਟ ਲੱਗ ਗਈ, ਦੁਬਾਰਾ ਐਲੋਪੈਥੀ ਜਾਰੀ ਲੈਣੀ ਪਈ, ਉਹਦੇ ਕਰਕੇ ਸਾਰਾ ਕੁਝ ਵਿਗੜ ਗਿਆ ਤੇ ਦੁਬਾਰਾ ਆਪਾਂ ਫਿਰ ਸ਼ੁਰੂ ਕੀਤਾ ਤੇ ਹੁਣ ਬਿਲਕੁਲ ਠੀਕ ਨੇ।
ਠੀਕ ਹੈ।
ਹਾਂਜੀ,
ਤੇ ਲੀਵਰ ਹੁਣ
ਲੀਵਰ ਜਿਹੜਾ ਵਨ ਗ੍ਰੇਡ ਆ ਗਿਆ, ਟੂ ਗ੍ਰੇਡ, ਹਾਂ ਵਨ ਆ ਗਿਆ।
ਅੱਛਾ ਟੂ ਗ੍ਰੇਡ।
ਮੇਰੇ ਕੋਲ ਰਿਪੋਰਟਸ ਵੀ ਬਿਲਕੁਲ ਕੋਲ ਨੇ। ਹਾਂਜੀ ਹਾਂਜੀ।
ਜੀ ਜੀ। ਤੇ ਚਲੋ ਅਸੀਂ ਬਾਪੂ ਜੀ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਬਾਪੂ ਜੀ, ਕੀ ਪ੍ਰੋਬਲਮ ਹੋਈ ਸੀ ਸਟਾਰਟਿੰਗ ਦੇ ਵਿੱਚ ਤੇ ਜਦੋਂ ਤੁਸੀਂ ਇਲੈਕਟ੍ਰੋਪੈਥੀ ਦੀਆਂ ਬੂੰਦਾਂ ਲੈਣੀਆਂ ਸ਼ੁਰੂ ਕੀਤੀਆਂ ਤੇ ਕੀ ਫਰਕ ਆਇਆ?
ਮੇਰਾ ਲੀਵਰ ਜਿਹੜਾ ਨਾ ਉਹ ਜ਼ਿਆਦਾ ਖਰਾਬ ਹੋ ਗਿਆ ਸੀ ਦੋ ਗ੍ਰੇਡ ਤੱਕ, ਤੇ ਹੁਣ ਦੋ ਹਫ਼ਤੇ ਦਵਾਈ ਲਈ ਇੱਥੋਂ ਗੁਰਿੰਦਰ ਡਾਕਟਰ ਕੋਲੋਂ।
ਅੱਛਾ ਜੀ, ਠੀਕ ਹੈ।
ਹੁਣ ਦੁਬਾਰਾ ਕੱਲ੍ਹ ਅਲਟਰਾਸਾਊਂਡ ਹੋਇਆ ਤੇ ਇੱਕ ਨੰਬਰ 'ਤੇ ਆ ਗਿਆ ਤੇ ਮੇਰੇ ਦਿਲ ਦੀ ਹਾਲਤ ਜਿਹੜੀ ਉਹ ਵੀ ਅੱਗੇ ਨਾਲੋਂ ਕਾਫੀ ਬਿਹਤਰ ਹੋ ਗਈ। ਠੀਕ।
ਕੀ ਹੁੰਦਾ ਸੀ ਦਿਲ ਨੂੰ?
ਦਿਲ ਤੇ ਅੱਗੇ ਇੱਕ ਪਿਆ ਸੀ ਨਾ ਉਹ ਸਟੈਂਟ ਵਗੈਰਾ, ਤੇ ਬਾਬਾ ਅੱਠ ਸਾਲ ਹੋ ਗਏ ਨੇ, ਉਹ 'ਚ ਫਿਰ ਦੁਬਾਰਾ ਪ੍ਰੋਬਲਮ ਆਈ ਹੈ, ਉਹ ਵੀ ਮਤਲਬ ਕਾਫੀ ਠੀਕ ਹੋਈ ਹੈ। ਸ਼ੂਗਰ ਮੇਰੀ ਪੱਕੀ ਠੀਕ ਹੋ ਗਈ ਹੈ, ਕੋਈ ਗੋਲੀ ਨਹੀਂ ਲੈਣੀ ਪੈਂਦੀ ਹੁਣ।
ਸ਼ੂਗਰ ਪੱਕੀ ਠੀਕ ਹੋ ਗਈ? ਪਹਿਲਾਂ ਕਿੰਨੀ ਸੀ ਸ਼ੂਗਰ ਰਹਿੰਦੀ ਤੁਹਾਡੀ?
ਪਹਿਲੋਂ ਕਾਫੀ ਦੋ ਸੌ ਤੋਂ ਉੱਤੇ ਚਲੀ ਜਾਂਦੀ ਸੀ, ਗੋਲੀ ਲੈਣੀ ਪੈਂਦੀ ਸੀ, ਤੇ ਹੁਣ ਮਤਲਬ ਕੋਈ ਦਵਾ ਨਹੀਂ, ਬਿਲਕੁਲ ਸ਼ੂਗਰ ਠੀਕ ਹੋ ਗਈ ਹੈ।
ਠੀਕ ਹੈ। ਮਿੱਠਾ ਮੁੱਠਾ ਐਨ ਆਰਾਮ ਨਾਲ ਖਾ ਲੈਂਦੇ ਹੋ?
ਮਤਲਬ ਹਿਸਾਬ ਨਾਲ ਖਾਈਦਾ ਹੁਣ, ਇਹੋ ਤੇ ਸਮਝਾਉਂਦੇ ਨੇ ਤੇ ਆਪਣਾ ਖਾਣਾ ਠੀਕ ਕਰੋ ਤੇ ਤੁਸੀਂ ਉਂਝ ਹੀ ਤੰਦਰੁਸਤ ਹੋ ਜਾਓਗੇ।
ਤੇ ਅੱਗੇ ਨਾਲੋਂ ਕਾਫੀ ਯਾਨੀ ਕਿ ਫਰਕ ਆ।
ਕਾਫੀ ਫਰਕ ਹੈ।
ਹਾਂ, ਕਾਫੀ ਫਰਕ।
ਅੱਛਾ, ਜਿਹੜਾ ਹਾਰਟ ਦੀ ਤੁਹਾਡੀ ਪ੍ਰੋਬਲਮ ਹੈਗੀ, ਤੁਸੀਂ ਦੱਸ ਰਹੇ ਹੋ ਕਿ ਫਿਰ ਦੁਬਾਰਾ ਤੋਂ ਸ਼ੁਰੂ ਹੋ ਗਈ ਸੀ, ਜਦੋਂ ਤੁਸੀਂ ਬੂੰਦਾਂ ਲੈਣੀਆਂ ਸ਼ੁਰੂ ਕੀਤੇ ਕਿੰਨੇ ਟਾਈਮ ਬਾਅਦ ਇਹ ਠੀਕ ਹੋਣੀ ਸ਼ੁਰੂ ਹੋਈਆਂ?
ਇਹ ਕੋਈ ਤਕਰੀਬਨ ਪੰਦਰਾਂ ਕੁ ਦਿਨਾਂ ਦੇ ਵਿੱਚ ਵਿੱਚ ਫਰਕ ਪੈ ਗਿਆ ਸੀ। ਤੇ
ਪਹਿਲਾਂ ਕੀ ਹੁੰਦਾ ਸੀ? ਸਾਹ ਚੜਨ ਲੱਗ ਗਏ ਸੀ?
ਸਾਹ ਚੜ੍ਹਨ ਲੱਗ ਪੈਂਦਾ ਸੀ, ਦਿਲ ਧੜਕਣ ਲੱਗ ਪੈਂਦਾ ਸੀ। ਉਹ ਹੁਣ ਕਾਫੀ ਮਤਲਬ ਵੀ ਰੋ- ਰੋਜ਼ ਠੀਕ ਹੋ ਰਿਹਾ, ਰੋਜ਼ ਦੀ ਰੋਜ਼ ਮੈਨੂੰ ਆਪ ਮਹਿਸੂਸ ਹੁੰਦਾ ਵੀ ਠੀਕ ਹੋ ਰਿਹਾ।
ਜੀ ਜੀ।
ਹਾਂ,
ਜਿਹੜੇ ਲੋਕ ਇਸ ਵੇਲੇ ਤੁਹਾਨੂੰ ਵੇਖ ਰਹੇ ਨੇ, ਤੁਹਾਡਾ ਤਜਰਬਾ ਕੀ ਹੈ ਡਾਕਟਰ ਗੁਰਿੰਦਰ ਰਾਏ ਹੋਰਾਂ ਦੇ ਨਾਲ?
ਮਤਲਬ ਵੀ ਇਹ ਜਿਹੜੀ ਦਵਾਈ ਹੈ ਇੱਕ ਸਰੀਰ ਤੇ ਦੂਜੇ ਪਾਸੇ ਕੋਈ ਡਿਫੈਕਟ ਨਹੀਂ ਕਰਦੀ। ਦੂਜੀਆਂ ਦਵਾਈਆਂ ਜਿਹੜੀਆਂ ਨੇ ਉਹ ਕਾਫੀ ਜਿਹੜਾ ਨੁਕਸਾਨ ਕਰਦੀਆਂ ਸਰੀਰ ਦਾ, ਖਾਸ ਕਰਕੇ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਜ਼ਿਆਦਾ ਕਰਦੀਆਂ ਨੇ, ਮੇਰਾ ਮੇਰਾ ਤਜਰਬਾ ਹੈ।
ਠੀਕ ਹੈ
ਤੇ ਇਹ ਜਿਹੜੀ ਦਵਾਈ ਆ ਹੋਰ ਕੋਈ ਨੁਕਸਾਨ ਨਹੀਂ ਕਰਦੀ ਤੇ ਮਤਲਬ ਬਿਲਕੁਲ ਠੀਕ ਕਰ ਦਿੰਦੀ, ਜੜ੍ਹ ਤੋਂ ਜੜ੍ਹ ਤੋਂ ਰੋਗ ਕੱਟ ਦਿੰਦੀ।
ਜੀ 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 ਚਲੋ ਬਹੁਤ ਬਹੁਤ ਸ਼ੁਕਰੀਆ। ਇੱਕ ਹੋਰ ਸਾਡੇ ਨਾਲ ਸੱਜਣ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਅਮਰਪਾਲ ਸਿੰਘ।
ਅੱਛਾ, ਤੁਸੀਂ ਕਿਵੇਂ ਜੁੜੇ ਹੋ ਡਾਕਟਰ ਸਾਹਿਬ ਨਾਲ?
ਇਹ ਡਾਕਟਰ ਸਾਹਿਬ ਕੋਲ ਅਸੀਂ ਕਾਫੀ ਚਿਰ ਤੋਂ, ਮੇਰੇ ਜਿਹੜੇ ਰਿਲੇਸ਼ਨ ਨੇ ਉਹ ਸਾਰੇ ਇਹਨਾਂ ਕੋਲ ਮੈਡੀਸਨ ਵਗੈਰਾ ਲੈਂਦੇ ਰਹੇ ਨੇ ਅਤੇ ਅੱਜ ਇਹਨਾਂ ਦੇ ਇੱਥੇ ਓਪਨਿੰਗ ਹੈ ਅਤੇ ਉਸ ਸਿਲਸਿਲੇ 'ਚ ਅਸੀਂ ਇੱਥੇ ਹਾਜ਼ਰ ਹੋਏ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਕੀ ਕੀ ਤਜਰਬਾ ਕੀ ਰਿਹਾ ਡਾਕਟਰ ਸਾਹਿਬ ਨਾਲ ਤੁਹਾਡਾ?
ਤਜਰਬਾ ਕਾਫੀ ਜਿਹੜੇ ਕਰੋਨਿਕਲ ਜਿਹੜੇ ਡਿਜ਼ੀਜ਼ ਨੇ ਨਾ ਜਿਹੜੇ ਕਾਫੀ ਜਿਹੜੇ ਮੈਂ ਰੈਫਰੈਂਸ ਤੋਂ ਇਹਨਾਂ ਕੋਲ ਭੇਜਦਾ ਰਿਹਾ ਸੀ, ਜਿਵੇਂ ਥਾਇਰਾਇਡ ਵਗੈਰਾ ਹੋ ਗਈ, ਖਾਸ ਤੌਰ 'ਤੇ ਜਿਨ੍ਹਾਂ ਦਾ ਪੁਰਾਣਾ ਥਾਇਰਾਇਡ ਹੈ ਜਾਂ ਜਿਹੜਾ ਜਿਨ੍ਹਾਂ ਦਾ ਕਿਡਨੀਜ਼ ਵਗੈਰਾ ਦੀ ਜਿਹੜੀ ਪ੍ਰੋਬਲਮ ਜ਼ਿਆਦਾ ਵੱਧ ਜਾਂਦੀ ਜਿਨ੍ਹਾਂ ਦੀ, ਉਹ ਜਿਹੜੇ ਮਤਲਬ ਕਾਫੀ ਲੰਮੇ ਸਮੇਂ ਤੋਂ ਦਵਾਈਆਂ ਲੈ ਲੈ ਕੇ ਵੀ ਨਹੀਂ ਆਰਾਮ 'ਚ ਆ ਰਹੇ ਸੀ ਨਾ, ਉਹ ਇਹਨਾਂ ਨਾਲ ਜੁੜ ਕੇ ਬੜੀ ਜਲਦੀ ਉਹਨਾਂ ਨੂੰ ਚੰਗੇ ਕੇ ਫਾਇਦੇ ਵਧੀਆ ਮਿਲੇ ਨੇ।
ਜਿਵੇਂ ਕਿ ਜੀ ਜੀ ਥਾਇਰਾਇਡ ਵਾਲਿਆਂ ਕਿੰਨੇ ਟਾਈਮ ਕਿੰਨੇ ਟਾਈਮ 'ਚ ਤੁਹਾਨੂੰ ਲੱਗਦਾ ਸੀ ਜਿਹੜਾ ਤੁਸੀਂ ਭੇਜਦੇ ਸੀ ਮਰੀਜ਼, ਫਾਇਦਾ ਹੋ ਜਾਂਦਾ ਉਹਨਾਂ ਨੂੰ?
ਜੀ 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 ਥਾਇਰਾਇਡ। ਜੀ ਜੀ, ਮਤਲਬ ਰਿਲੀਫ ਦੇ ਵਿੱਚ ਉਹਨਾਂ ਨੂੰ ਮਤਲਬ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਵਿੱਚ ਉਹਨਾਂ ਨੂੰ ਕਾਫੀ ਰਿਲੀਫ ਮਹਿਸੂਸ ਹੋਣ ਲੱਗ ਪੈਂਦਾ ਸੀ ਕਿ ਜਿਹੜਾ ਕਿ ਉਹਨਾਂ ਨੂੰ ਲੰਮੇ ਸਮੇਂ ਤੋਂ ਜਿਹੜਾ ਕੋਈ ਫਾਇਦਾ ਨਹੀਂ ਹੋਇਆ।
ਜੀ ਜੀ।
ਜੀ ਜੀ।
ਚਲੋ, ਸਾਡੇ ਨਾਲ ਬਹੁਤ ਬਹੁਤ ਧੰਨਵਾਦ ਜੀ ਆਪਣਾ ਤਜਰਬਾ ਸਾਂਝਾ ਕਰਨ ਵਾਸਤੇ। ਸਾਡੇ ਨਾਲ ਇੱਕ ਹੋਰ ਭੈਣ ਜੀ ਵੀ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਸਰ। ਪਰਮਜੀਤ ਸਰ।
ਅੱਛਾ, ਤੁਸੀਂ ਅੱਜ ਖਾਸ ਕਰਕੇ ਉਦਘਾਟਨ ਮੌਕੇ ਪਹੁੰਚੇ ਹੋ, ਕੀ ਕਹਿਣਾ ਇਸ ਮੌਕੇ ਤੇ ਤੁਹਾਡਾ? ਤੁਸੀਂ ਕਿਵੇਂ ਡਾਕਟਰ ਸਾਹਿਬ ਨਾਲ ਜੁੜੇ ਹੋ?
ਸਰ, ਮੈਂ ਕਾਫੀ ਦੇਰ ਤੋਂ ਸਰ ਦੇ ਨਾਲ ਜੁੜੀ ਹੋਈ ਹਾਂ ਅਤੇ ਔਰ ਮੈਨੂੰ ਬਹੁਤ ਖੁਸ਼ੀ ਹੈ ਕਿ ਪਹਿਲਾਂ ਅਸੀਂ ਨੌਸ਼ਹਿਰਾ ਪੰਨੂਆਂ ਜਾਂਦੇ ਸੀ, ਹੁਣ ਸਰ ਦਾ ਕਲੀਨਿਕ ਇੱਥੇ ਖੁੱਲ੍ਹ ਗਿਆ।
ਹੂੰ, ਠੀਕ ਹੈ,
ਔਰ ਜਿਹੜੇ ਮੇਰੇ ਪੇਸ਼ੈਂਟ ਆ ਜਾਂ ਕਾਫੀ ਲੋਕ ਸੀਗੇ ਜੁੜੇ ਹੋਏ ਸਾਡੇ ਨਾਲ, ਉਹਨਾਂ ਨੂੰ ਥੋੜ੍ਹਾ ਔਰ ਆਸਾਨ ਹੋ ਜਾਏਗਾ ਇੱਥੇ।
ਠੀਕ ਹੈ। ਹੂੰ, ਕਿਸ ਤਰ੍ਹਾਂ ਦੇ ਪੇਸ਼ੈਂਟ ਤੁਸੀਂ ਇਹਨਾਂ ਕੋਲ ਰੈਫਰ ਕਰਦੇ ਹੋ ਜਾਂ ਭੇਜਦੇ ਹੋ?
ਔਰ ਸਰ, ਜਿਸ ਤਰ੍ਹਾਂ ਕਾਲਾ ਪੀਲੀਆ ਹੋ ਗਿਆ, ਲੀਵਰ ਦੀ ਕੈਂਸਰ, ਗਲੇ ਦੇ ਕੈਂਸਰ ਦੇ ਪੇਸ਼ੈਂਟ ਸੀਗੇ, ਮਤਲਬ ਕਾਫੀ ਮਤਲਬ ਦੋ ਤੋਂ ਤਿੰਨ ਮਹੀਨੇ ਦੇ ਵਿੱਚ ਉਹਨਾਂ ਨੂੰ ਰਿਲੀਫ ਮਿਲਿਆ, ਠੀਕ ਹੋਏ ਆ।
ਠੀਕ ਹੈ, ਠੀਕ ਹੈ।
ਹਾਂਜੀ ਸਰ।
ਤੇ ਕਿਹੜਾ ਪੇਸ਼ੈਂਟ ਹੈਗਾ ਜਿਹਨੂੰ ਤੁਹਾਨੂੰ ਲੱਗਦਾ ਸੀ ਵੀ ਕੋਈ ਉਮੀਦ ਹੈ ਨਹੀਂ ਬਚਣ ਦੀ, ਚਲੋ ਭੇਜ ਕੇ ਦੇਖ ਲਓ, ਤੇ ਉਹ ਅੱਜ ਜ਼ਿੰਦਗੀ ਚੰਗੀ ਜਿਉ ਰਿਹਾ?
ਕੈਂਸਰ ਦਾ ਸਰ।
ਅੱਛਾ, ਕੀ ਕਿੱਥੇ ਕਾਹਦਾ ਕੈਂਸਰ?
ਉਹਨਾਂ ਦੇ ਗਲੇ 'ਚ ਕੈਂਸਰ ਸੀ ਸਰ।
ਅੱਛਾ, ਤੇ ਜਦੋਂ ਭੇਜਿਆ ਸੀ ਕਿਸ ਕੰਡੀਸ਼ਨ 'ਚ ਸੀ?
ਹਾਂਜੀ ਸਰ। ਸਰ, ਉਹਨਾਂ ਦੀ ਆਵਾਜ਼ ਚੱਲ ਗਈ ਸੀਗੀ।
ਹਾਂਜੀ, ਤੇ ਦਸ ਤੋਂ ਪੰਦਰਾਂ ਦਿਨਾਂ ਵਿੱਚ ਸਰ ਉਹਨਾਂ ਦੀ ਆਵਾਜ਼ ਵਾਪਸ ਆ ਗਈ, ਬੋਲਣ ਲੱਗ ਗਏ ਔਰ ਮਤਲਬ ਦੋ ਤੋਂ ਤਿੰਨ ਮਹੀਨੇ ਦੇ ਵਿੱਚ ਉਹ ਕਾਫੀ ਫਰਕ ਪੈ ਗਿਆ ਉਹਨਾਂ ਨੂੰ, ਠੀਕ ਹੋ ਗਏ। ਹਾਂਜੀ, ਠੀਕ ਹੋ ਗਏ। ਹਾਂਜੀ।
ਹੋਰ ਕਿਹੜਾ ਪੇਸ਼ੈਂਟ ਹੈਗਾ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਇਸ ਵੇਲੇ ਡਾਕਟਰ ਗੁਰਿੰਦਰ ਜੀ ਨਾਲ ਜੁੜ ਕੇ ਆਪਣੇ ਜਿਹੜੇ ਪੁਰਾਣੇ ਤੋਂ ਪੁਰਾਣਾ ਮਰਜ਼ ਹੈਗਾ ਉਹ ਠੀਕ ਕਰਵਾ ਸਕਦੇ ਨੇ ਜਾਂ ਠੀਕ ਹੋ ਸਕਦੇ ਨੇ?
ਹੂੰ ਮੇਰੇ ਹਿਸਾਬ ਨਾਲ ਤੇ ਸਰ ਜਿਸ ਤਰ੍ਹਾਂ ਅੱਜ ਕੱਲ੍ਹ ਜਿਸ ਤਰ੍ਹਾਂ ਥਾਇਰਾਇਡ ਆ, ਪੀਲੀਆ ਆ, ਕਈ ਤਰ੍ਹਾਂ ਦੇ ਹੁਣ ਕੈਂਸਰ ਵਾਲੇ ਲਾ ਲਓ ਜਾਂ ਫੈਟੀ ਲੀਵਰ ਵਾਲੇ ਨੇ, ਕਾਫੀ ਲੋਕ ਨੇ, ਸ਼ੂਗਰ ਦੇ ਮਰੀਜ਼ ਨੇ ਲੋਕ, ਉਹਨਾਂ ਨੂੰ ਚਾਹੀਦਾ ਕਿ ਸਰ ਦੇ ਨਾਲ ਜੁੜਨ ਔਰ ਆਪਣੀ ਸਿਹਤ ਨੂੰ ਠੀਕ ਕਰਨ।
ਠੀਕ ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਉਹ ਮਰੀਜ਼ ਨੇ ਜਿਨ੍ਹਾਂ ਨੇ ਆਪੋ ਆਪਣੇ ਤਜਰਬੇ ਤੁਹਾਡੇ ਨਾਲ ਸਾਂਝੇ ਕੀਤੇ ਨੇ ਔਰ ਦੱਸਿਆ ਹੈ ਕਿ ਕਿਵੇਂ ਇਲੈਕਟ੍ਰੋ ਹੋਮਿਓਪੈਥੀ ਨੇ ਉਹਨਾਂ ਦੀ ਜ਼ਿੰਦਗੀ ਹੈਗੀ ਹੈ ਉਹ ਜਿਹੜੀ ਇੱਕਦਮ ਬਦਲ ਕੇ ਰੱਖ ਦਿੱਤੀ ਹੈ। ਕ੍ਰੋਨਿਕਲ ਤੋਂ ਕ੍ਰੋਨਿਕਲ ਜਿਹੜੇ ਡਿਜ਼ੀਜ਼ ਹੈਗੇ ਨੇ, ਪੁਰਾਣੀ ਤੋਂ ਪੁਰਾਣੀ ਬਿਮਾਰੀਆਂ ਨੇ ਜਿਹੜੀਆਂ, ਉਹਨਾਂ ਦਾ ਬੜੀ ਆਸਾਨੀ ਨਾਲ ਅ, ਜਿਹੜਾ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਹੱਲ ਉਹਨਾਂ ਨੇ ਦੱਸਿਆ। ਔਰ ਉਮੀਦ ਕਰਦਾ ਜੇਕਰ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ ਡਾਕਟਰ ਗੁਰਿੰਦਰ ਰਾਏ ਜੀ ਹੋਰਾਂ ਦੀ ਟੀਮ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਇਹ ਵੀਡੀਓ ਮੈਨੂੰ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।